ਵੈਨਜ਼ੂਏਲਾ ਦਾ ਜੋ ਪ੍ਰਾਈਮ ਮਿਨਿਸਟਰ, ਪ੍ਰਧਾਨ ਮੰਤਰੀ ਜੋ ਵੀ ਹੈ, ਉਹਨੂੰ ਇਹਨਾਂ ਨੇ ਚੁੱਕ ਲਿਆ ਹੈ ਤੇ ਉਸ ਬਾਰੇ ਸਾਡੇ ਦਰਸ਼ਕਾਂ ਨੂੰ ਥੋੜ੍ਹਾ ਜਿਹਾ ਚਾਨਣਾ ਪਾਓਗੇ ਕਿ ਕੀ ਹੈ ਇਸ ਦੇ ਉੱਤੇ, ਟੋਟਲ ਕੀ ਮੁੱਦਾ ਹੈ?
ਹੂੰ ਹੂੰ ਵੀ ਦੁਨੀਆ ਦੇ ਵਿੱਚ ਸਭ ਤੋਂ ਜ਼ਿਆਦਾ ਆਇਲ ਰਿਜ਼ਰਵ ਜਿਹੜਾ ਹੈਗਾ ਆ, ਉਹ ਉਹਨਾਂ ਦੇ ਕੋਲ ਹੈ।
ਜੀ।
ਤੇ ਇਹਨਾਂ ਨੇ ਪਿਛਲੇ 2-3 ਮਹੀਨਿਆਂ ਤੋਂ ਕੀ ਕੀਤਾ ਹੋਇਆ ਸੀ ਟਰੰਪ ਹੋਣਾਂ ਨੇ ਵੀ ਕੋਈ ਵੀ ਜਿਹੜੀ ਸਮੁੰਦਰੀ ਜਹਾਜ਼ ਜਿਹੜੇ ਹੁੰਦੇ ਨੇ ਹਨਾ, ਜਦੋਂ ਵੈਨੇਜ਼ੁਏਲਾ ਵੱਲੋਂ ਅਮਰੀਕਾ ਨੂੰ ਆਉਂਦੇ ਸੀ ਜਾਂ ਇੰਟਰਨੈਸ਼ਨਲ ਵਾਟਰ।
ਸੁਣਨ ਵਿੱਚ ਇਹ ਵੀ ਆਇਆ ਕਿ ਇੰਦਰਾ ਜੀ, ਕਿ ਇਸ ਦੇ ਪਿੱਛੇ ਜ਼ਿਆਦਾਤਰ ਜੋ ਕੀ ਹੈ ਪੋਲਿਟਿਕਸ ਖੇਡੀ ਜਾ ਰਹੀ ਹੈ, ਇੰਟਰਨੈਸ਼ਨਲ ਪੋਲਿਟਿਕਸ ਜਿਸ ਨੂੰ ਆਪਾਂ ਕਹਿ ਦਈਏ। ਸੋ ਕਿਤੇ ਲੱਗਦਾ ਹੈ ਇੰਦਰਾ ਜੀ ਕਿ ਇੱਥੇ ਇਹ ਰਸ਼ੀਆ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ?
ਹਾਂਜੀ, ਦੇਖੋ ਕਾਫੀ ਫੈਕਟਰ ਨੇ ਜੇਸਨ ਜੀ ਇਹਦੇ ਵਿੱਚ। ਇੱਕ ਤਾਂ ਰਸ਼ੀਆ ਫੈਕਟਰ ਹੈ, ਦੂਜਾ ਜੋ ਉਹ ਜਿਹੜਾ ਮਡੂਰੋ ਸੀ, ਜੋ ਉਹਨੇ ਫੈਸਲਾ ਲਿਆ ਸੀ ਆਇਲ ਨੂੰ ਲੈ ਕੇ, ਉਹਦਾ ਫੈਕਟਰ ਹੈ। ਮੈਂ ਦੋਵੇਂ ਐਕਸਪਲੇਨ ਕਰ ਦੇਵਾਂ ਵੀ ਆਬਵੀਅਸਲੀ ਰਸ਼ੀਆ ਤੇ ਸੈਂਕਸ਼ਨ ਲੱਗੀ ਹੋਈ ਹੈ ਕਿਤੇ ਨਾ ਕਿਤੇ, ਪਰ ਉਹ ਰੋਕਣ ਵਾਸਤੇ ਅਮਰੀਕਾ ਕੋਲ ਹੋਰ
ਇਮੀਗ੍ਰੇਸ਼ਨ ਦੇ ਵਿੱਚ ਇਸ ਸਾਲ 2026 ਦੇ ਵਿੱਚ ਕੀ ਨਵੇਂ ਇਹੋ ਜਿਹੇ ਲਾਜ਼ ਐਂਡ ਰੈਗੂਲੇਸ਼ਨਸ ਆਏ ਨੇ?
ਲਗਾਤਾਰ ਜੋ ਕਿ ਇਮੀਗ੍ਰੈਂਟ ਕਮਿਊਨਿਟੀ ਉੱਪਰ ਅਟੈਕ ਹੋ ਰਿਹਾ ਟਰੰਪ ਸਰਕਾਰ ਵੱਲੋਂ, ਲਗਾਤਾਰ ਹਜੇ ਵੀ ਜਾਰੀ ਹੈ। ਚਾਹੇ ਉਹ H1 visa ਨੂੰ ਲੈ ਕੇ ਹੋਵੇ, ਉਹ ਵੀ ਅਪੀਲਸ ਕੋਰਟ ਨੇ ਕਹਿਤਾ ਆ ਵੀ $1 ਲੱਖ ਤੱਕ ਦੀ ਫੀਸ ਜਿਹੜੀ ਹੈ ਉਹ ਸਰਕਾਰ ਲੈ ਸਕਦੀ ਹੈ। ਸੋ ਉੱਤੇ ਵੀ ਕਾਫੀ ਫਰਕ ਪੈਣਾ ਹੈ, ਕਾਫੀ ਵੱਡੀ ਵੱਡੀ ਕੰਪਨੀਆਂ ਨੂੰ ਵੀ ਫਰਕ ਪੈਣਾ ਹੈ।
ਕੋਈ ਹੋਰ ਜ਼ਰੀਆ ਹੈ ਉਹਨਾਂ ਦਾ ਇੱਥੋਂ ਦੀ ਕੋਈ ਹੋਰ ਕੇਸਿਸ ਜਾਂ ਹੋਰ ਕਿਸੇ ਇਮੀਗ੍ਰੇਸ਼ਨ ਤਰੀਕੇ ਦੇ ਨਾਲ ਕਿ ਉਹ ਆਪਣਾ ਕੇਸ ਆ ਜਿਹੜਾ ਲਗਾ ਸਕਦੇ ਹਨ, ਜਸਟ ਇਨ ਕੇਸ ਕਿ ਅਸਾਈਲਮ ਦੇ ਉੱਤੇ ਨਹੀਂ?
ਗੱਲ ਹੈਗੀ ਵੀ ਤੁਸੀਂ ਉਹਦੇ ਵਾਸਤੇ ਕੁਆਲੀਫਾਈ ਕਰਦੇ ਹੋ ਕਿ ਨਹੀਂ ਕਰਦੇ। ਹੁਣ ਅਸਾਈਲਮ ਜਿਹੜਾ ਆ ਉਹ ਕਿਤੇ ਨਾ ਕਿਤੇ, ਐਜ਼ ਅ ਵਕੀਲ ਮੈਂ ਚਾਹੇ ਨਾ ਵੀ ਗੱਲ ਕਰਾਂ, ਐਜ਼ ਅ ਪਾਲਿਸੀ ਆਪਾਂ ਗੱਲ ਕਰ ਲਈਏ ਹਨਾ, ਜੇ ਆਪਾਂ Somebody ਕੋਈ ਸਟ੍ਰੇਂਜਰ ਜੇ ਕੋਈ ਸਿਸਟਮ ਨੂੰ ਐਗਜ਼ਾਮਿਨ ਕਰੇ, ਅਸਾਈਲਮ ਸਿਸਟਮ ਨੂੰ, ਉਹਦੀ ਵੀ ਇਹੀ ਰਾਏ ਹੋਏਗੀ ਵੀ ਕਿਤੇ ਨਾ ਕਿਤੇ ਜਿਹੜਾ ਅਸਾਈਲਮ ਸਿਸਟਮ ਉਹ ਅਬਿਊਜ਼ ਹੋ ਰਿਹਾ ਸੀ ਔਰ ਕਿਤੇ ਨਾ ਕਿਤੇ ਉਹ 'ਚ ਫਰਾਡ ਵੱਧ ਰਿਹਾ ਸੀ।
ਜੀ। ਜੀ, ਤੇ ਦੂਜਾ ਮੇਰਾ ਕੁਐਸਚਨ ਸੀਗਾ ਇੰਦਰਾ ਜੀ, ਉਹ ਇਹ ਸੀਗਾ ਕਿ ਜਿਹੜੇ ਇਹ 17,000 ਲਾਇਸੈਂਸਸ ਦਾ ਚੱਲ ਰਿਹਾ ਵਾ ਕਿ ਕੈਲੀਫੋਰਨੀਆ ਨੂੰ ਕਿਹਾ ਜਾ ਰਿਹਾ ਕਿ ਤੁਸੀਂ ਉਹਨਾਂ ਲਾਇਸੈਂਸਸ ਨੂੰ ਕੈਂਸਲ ਕਰੋ ਤੇ ਕੇਸ ਵੀ ਹੋਇਆ ਸੀਗਾ, ਉਹਦੇ ਤੇ ਸਟੇ ਵੀ ਲੱਗੀ ਸੀਗੀ। ਹੁਣ ਇਸ ਵਕਤ ਉਹਦਾ ਅਸਲੀ ਰੰਗ ਕੀ ਹੈ? ਕੀ ਉਹ ਸਾਰੇ ਲਾਇਸੈਂਸਸ ਕੈਂਸਲ ਨੇ, ਕੀ ਉਹ ਸਟਿਲ ਡਰਾਈਵ ਕਰ ਸਕਦੇ ਨੇ, ਕਿਸ ਸਿਚੁਏਸ਼ਨ ਦੇ ਉੱਤੇ ਹੈ?
ਹਾਂਜੀ, ਦੇਖੋ ਇਸ ਵੇਲੇ ਨਾ ਇਹਦੀ ਕੋਈ ਕਲੈਰਿਟੀ ਨਹੀਂ ਹੈਗੀ ਕਿ ਅਲੱਗ-ਅਲੱਗ ਇਨਫੋਰਮੇਸ਼ਨ ਅਲੱਗ-ਅਲੱਗ ਚੀਜ਼ਾਂ ਤੋਂ ਆ ਰਹੀਆਂ ਨੇ। DMV ਵਾਲੇ ਕੁਝ ਹੋਰ ਕਹਿ ਰਹੇ ਨੇ, ਸਟੇਟ ਗਵਰਨਮੈਂਟ ਜਿਹੜੀ ਕੁਝ ਹੋਰ ਕਹਿ ਰਹੀ ਹੈ, ਜਿਹੜੀ ਫੈਡਰਲ ਸਰਕਾਰ ਹੈ ਉਹ ਕੁਝ ਹੋਰ ਕਹਿ ਰਹੀ ਹੈ, ਤੇ ਜਿਹੜੇ ਔਨ the ground ਜਿਹੜੇ ਅਫੈਕਟਡ ਨੇ ਬੰਦੇ, ਉਹਨਾਂ ਦੇ ਵੀ ਅਲੱਗ-ਅਲੱਗ ਚੀਜ਼ਾਂ ਹੈਗੀਆਂ ਨੇ। ਪਰ ਜੋ ਸੁਣਨ 'ਚ ਤਾਂ ਇਹੀ ਆ ਰਿਹਾ ਵੀ ਕਿਉਂਕਿ ਸਟੇ ਦੋ ਅਲੱਗ-ਅਲੱਗ ਕੇਸਿਸ ਨੇ। ਇੱਕ ਤਾਂ ਜਿਹੜਾ DC circuit ਨੇ ਸਟੇ ਲਾਈ ਹੋਈ ਹੈ ਉਹ ਹਜੇ
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਹੋਸਟ ਤੇ ਦੋਸਤ ਜੇਸਨ ਪੱਠਲ ਲੈ ਕੇ ਹਾਜ਼ਰ ਹਾਂ ਦਾ Legal Talk with Inderraj. Inderraj ਜੀ, ਪਹਿਲਾਂ ਤਾਂ ਸਵਾਗਤ ਹੈ, ਸਤਿ ਸ਼੍ਰੀ ਅਕਾਲ, ਨਮਸਤੇ ਐਂਡ ਹੈਪੀ ਨਿਊ ਈਅਰ।
ਸਤਿ ਸ਼੍ਰੀ ਅਕਾਲ ਜੇਸਨ ਜੀ, thank you and happy new year to you as well.
Okay, ਹੋਰ ਦੱਸੋ ਕਿਸ ਤਰ੍ਹਾਂ ਨਵਾਂ ਸਾਲ ਕੀ ਲੈ ਕੇ ਆ ਰਿਹਾ?
ਹਾਂਜੀ, ਬਸ ਸੇਮ ਉਹੀ ਅਪਡੇਟਸ ਆ ਰਹੀਆਂ ਨੇ ਇਮੀਗ੍ਰੇਸ਼ਨ ਨੂੰ ਲੈ ਕੇ, ਕੁਝ ਹੋਰ ਜੋ ਸੰਵਿਧਾਨਿਕ ਮੁੱਦੇ ਚੱਲ ਰਹੇ ਨੇ ਅਮਰੀਕਾ ਵਿੱਚ ਉਹਨੂੰ ਲੈ ਕੇ, ਤੇ ਜਿਹੜੀ ਹੁਣ ਨਵੀਂ ਜੰਗ ਛਿੜ ਗਈ ਹੈ, ਜੰਗ ਕਹਿ ਲਵੋ ਜਾਂ ਕੋਈ ਇਨਵੇਸ਼ਨ ਕਹਿ ਲਵੋ।
ਜੀ।
ਸੋ ਚੜ੍ਹਦੇ ਸਾਲ ਹੀ ਲਾਈਕ ਧਮਾਕੇਦਾਰ ਖਬਰਾਂ ਆਈਆਂ ਨੇ ਵਾਈਟ ਹਾਊਸ ਵੱਲੋਂ, ਸੋ ਅੱਜ ਆਪਾਂ ਉਹਦੇ ਬਾਰੇ ਵੀ ਗੱਲਬਾਤ ਕਰਾਂਗੇ।
ਜ਼ਰੂਰ ਜ਼ਰੂਰ। I think Donald Trump ਦਾ ਕੋਈ ਗੂੜਾ ਰਿਸ਼ਤਾ ਵਾ ਜਨਵਰੀ 6 ਦੇ ਨਾਲ, ਜੇ ਤੁਸੀਂ ਦੇਖਿਆ ਹੋਵੇ ਪਿਛਲੀ ਹਿਸਟਰੀ ਨੂੰ ਖੋਲ੍ਹ ਕੇ ਕਿ ਇਹਨਾਂ ਨੇ ਕੋਈ ਨਾ ਕੋਈ ਜ਼ਰੂਰ ਬੰਬ ਫੋੜਨਾ ਹੀ ਹੁੰਦਾ ਵਾ ਜਨਵਰੀ 6 ਕੋਲ ਆ ਕੇ ਨਾ। ਤਾਂ ਲੇਟਲੀ ਜੋ ਪਿੱਛੇ ਜੇ ਹੁਣ ਇਹ ਖਬਰ ਆਪਣੇ ਕੁਝ ਦਿਨਾਂ ਤੋਂ ਬੜੀ ਚੱਲ ਰਹੀ ਹੈ ਕਿ ਵੈਨਜ਼ੂਏਲਾ ਦਾ ਜੋ ਪ੍ਰਾਈਮ ਮਿਨਿਸਟਰ, ਪ੍ਰਧਾਨ ਮੰਤਰੀ ਜੋ ਵੀ ਹੈ, ਉਹਨੂੰ ਇਹਨਾਂ ਨੇ ਚੁੱਕ ਲਿਆ ਹੈ, ਤੇ ਉਸ ਬਾਰੇ ਸਾਡੇ ਦਰਸ਼ਕਾਂ ਨੂੰ ਥੋੜ੍ਹਾ ਜਿਹਾ ਚਾਨਣਾ ਪਾਓਗੇ ਕਿ ਕੀ ਹੈ ਇਸ ਦੇ ਉੱਤੇ ਟੋਟਲ ਕੀ ਮੁੱਦਾ ਹੈ?
ਬਿਲਕੁਲ ਜੀ, ਬਿਲਕੁਲ। ਹੂੰ ਹੂੰ ਮੁੱਦਾ ਇੱਦਾਂ ਹੈ ਜੀ, ਦੇਖੋ, ਟਰੰਪ ਪਹਿਲੇ ਵੀ ਧਮਕਾ ਰਿਹਾ ਸੀ ਕੰਟਰੀਆਂ ਨੂੰ, ਪਹਿਲੇ ਉਹਨੇ ਗ੍ਰੀਨਲੈਂਡ ਨੂੰ ਧਮਕਾਇਆ, ਫਿਰ ਹੁਣ ਕਿਊਬਾ ਨੂੰ ਵੀ ਕਿਹਾ ਸੀ, ਹੁਣ ਫਿਰ ਕਿਊਬਾ ਪਿੱਛੇ ਪਿਆ।
ਜੀ।
ਸੋ ਵੈਨੇਜ਼ੁਏਲਾ ਦਾ ਗੱਲ ਇੱਦਾਂ ਸੀ ਵੀ ਇਸ ਵੇਲੇ ਪੂਰੀ ਦੁਨੀਆ ਦੇ ਵਿੱਚ ਸਭ ਤੋਂ ਜ਼ਿਆਦਾ ਆਇਲ ਰਿਜ਼ਰਵ ਜਿਹੜਾ ਹੈਗਾ ਆ, ਉਹ ਉਹਨਾਂ ਦੇ ਕੋਲ ਹੈ।
ਜੀ।
ਤੇ ਇਹਨਾਂ ਨੇ ਪਿਛਲੇ 2-3 ਮਹੀਨਿਆਂ ਤੋਂ ਕੀ ਕੀਤਾ ਹੋਇਆ ਸੀ ਟਰੰਪ ਹੁਣਾਂ ਨੇ ਵੀ ਕੋਈ ਵੀ ਜਿਹੜੀ ਸਮੁੰਦਰੀ ਜਹਾਜ਼ ਜਿਹੜੇ ਹੁੰਦੇ ਨੇ ਹਨਾ, ਜਦੋਂ ਵੈਨੇਜ਼ੁਏਲਾ ਵੱਲੋਂ ਅਮਰੀਕਾ ਨੂੰ ਆਉਂਦੇ ਸੀ ਜਾਂ ਇੰਟਰਨੈਸ਼ਨਲ ਵਾਟਰਸ ਵਿੱਚ ਹੁੰਦੇ ਸੀ, ਉਹਨਾਂ ਉੱਪਰ ਲਗਾਤਾਰ ਬੰਬਿੰਗ ਵੀ ਕੀਤੀ ਗਈ ਹੈ, ਚਾਹੇ ਉਹ ਕੰਟਰੀ ਦੇ ਸੀ, ਚਾਹੇ ਉਹ ਪ੍ਰਾਈਵੇਟ ਕਿਸੇ ਦੇ ਸੀ ਜਾਂ ਕਿਸੇ ਕੰਪਨੀ ਦੇ ਸੀ ਹਨਾ। ਸਿਰਫ ਫੈਕਟ ਕਿ ਸਿਰਫ ਵੈਨੇਜ਼ੁਏਲਾ ਤੋਂ ਆ ਰਹੇ ਸੀ ਤੇ ਇਹ ਕਹਿ ਕੇ ਬੰਬ ਕਰ ਰਹੇ ਸੀ ਵੀ ਆਰੋਪ ਇਹ ਲਾਇਆ ਸੀ ਉਹਨਾਂ ਨੇ ਵੀ ਉੱਥੋਂ ਦੇ ਨਸ਼ਾ ਬਹੁਤ ਸਪਲਾਈ ਹੋ ਰਿਹਾ ਅਮਰੀਕਾ ਦੇ ਵਿੱਚ, ਜੋ ਕਿ ਜਿੱਦਾਂ ਇਹਦਾ ਇਨਵੈਸਟੀਗੇਸ਼ਨ ਚੱਲੀ ਆ ਰਹੀ ਹੈ, ਉਹ 'ਚੋਂ ਪਤਾ ਲੱਗ ਰਿਹਾ ਵੀ ਐਵੇਂ ਦੀ ਕੋਈ ਗੱਲ ਨਹੀਂ ਹੈਗੀ।
ਜੀ।
ਪਰ ਜੋ ਉਹਨਾਂ ਨੇ ਐਲੀਗੇਸ਼ਨ ਜਿੱਦਾਂ ਸਟੋਰੀ ਇਹ ਬਣਾਈ ਸੀ ਕਿ ਇਸ ਨਸ਼ਾ ਰੋਕਣ ਵਾਸਤੇ ਅਸੀਂ ਜਿਹੜੇ ਬੋਟਸ ਨੇ ਉਹਨਾਂ ਨੂੰ ਅਸੀਂ ਬੰਬ ਕਰਦੇ ਪਏ ਹਾਂ। ਤੇ ਫਾਈਨਲੀ ਫਿਰ ਇਹਨਾਂ ਨੇ ਦੇਖੋ ਜੀ, ਜਿਹੜਾ ਉੱਥੇ ਦਾ ਪ੍ਰੈਜ਼ੀਡੈਂਟ ਸੀ ਮਦੂਰੋ, I think ਉਹਦਾ ਨਾਮ ਇੱਦਾਂ ਪ੍ਰੋਨਾਂਸ ਕਰੀਦਾ, I don't know how to pronounce his name, ਉਹਨੂੰ ਇਹਨਾਂ ਨੇ ਬੇਸਿਕਲੀ ਜੇ ਆਪਾਂ ਇੰਟਰਨੈਸ਼ਨਲ ਲਾਅ ਦੇ ਹਿਸਾਬ ਨਾਲ ਦੇਖੀਏ, ਇੱਕ ਕਿਡਨੈਪ ਹੀ ਕਰਕੇ ਲਿਆਏ ਨੇ ਉਹਨੂੰ ਅਮਰੀਕਾ ਦੇ ਵਿੱਚ।
ਜੀ।
ਤੇ ਜਿਹੜੀ ਐਕਟ ਇਟਸੈਲਫ ਜਿਹੜੀ ਹੈਗੀ ਆ, ਉਹ ਵੀ ਕਿਤੇ ਨਾ ਕਿਤੇ ਜੋ ਇੰਟਰਨੈਸ਼ਨਲ ਲਾਅ ਹੈਗਾ ਉਹਦੀ ਵਾਇਲੇਸ਼ਨ ਹੈਗੀ ਹੈ। ਤੇ ਅਮਰੀਕਾ ਦੇ ਕਾਨੂੰਨ, ਜਿਹੜਾ ਕਾਨੂੰਨ ਹੈਗਾ, ਸੰਵਿਧਾਨਿਕ ਕਾਨੂੰਨ ਹੈਗਾ ਆ, ਉਹਦੇ ਹਿਸਾਬ ਦੇ ਨਾਲ ਵੀ ਇਹ ਅਮਰੀਕਾ ਦੇ ਸੰਵਿਧਾਨ ਦੀ ਵੀ ਵਾਇਲੇਸ਼ਨ ਹੈਗੀ ਆ। ਤੇ ਨਾਲ ਮੈਂ ਵੀ ਕਹਿ ਦੇਵਾਂ ਵੀ ਕਈ ਲੋਕੀ ਡਿਫੈਂਡ ਵੀ ਕਰ ਰਹੇ ਨੇ ਮਡੂਰੋ ਨੂੰ ਵੀ ਉਹ ਮਾੜਾ ਬੰਦਾ ਸੀ ਜੋ ਵੀ ਸੀ।
ਜੇ ਉਹ ਹੈ ਵੀ ਸੀ, dictator ਸੀ, ਜੋ ਵੀ ਸੀ, ਉਹ doesn't really matter. I'm sure ਕਿ ਜਿਵੇਂ ਟਰੰਪ ਇੱਥੇ ਲੋਕਾਂ ਨੂੰ ਤੰਗ ਕਰ ਰਿਹਾ, ਉੱਥੇ ਉਹ ਲੋਕਾਂ ਨੂੰ ਤੰਗ ਕਰਦਾ ਹੋਣਾ ਆ ਤੇ ਉਹ ਉਹਨਾਂ ਦੇ ਜੋ ਕਾਨੂੰਨ ਨੇ, ਉਹਨਾਂ ਨੂੰ ਉਸ ਹਿਸਾਬ ਨਾਲ ਡੀਲ ਕਰਨਾ ਚਾਹੀਦਾ ਸੀ। ਜਸਟ because somebody ਆਪਾਂ ਨੂੰ ਲੱਗਦਾ ਵੀ ਡਿਕਟੇਟਰ, ਆਪਾਂ ਕੋਈ ਹੱਕ ਨਹੀਂ ਹੈਗਾ ਐਜ਼ ਅ ਨੇਸ਼ਨ ਕਿ ਆਪਾਂ ਉਸ ਦੇਸ਼ ਵਿੱਚ ਜਾ ਕੇ ਤੇ ਉਹਨਾਂ ਦੇ ਜਿਹੜੇ ਚੁਣੇ ਹੋਏ ਰਾਸ਼ਟਰਪਤੀ ਨੇ, ਪ੍ਰਾਈਮ ਮਿਨਿਸਟਰ ਨੇ, ਮਿਨਿਸਟਰਸ ਨੇ, ਉਹਨਾਂ ਨੂੰ ਆਪਾਂ ਇੱਦਾਂ ਕਿਡਨੈਪ ਕਰਕੇ ਲੈ ਆਈਏ।
ਜੀ, ਸੁਣਨ ਵਿੱਚ ਇਹ ਵੀ ਆਇਆ ਕਿ ਇੰਦਰਾ ਜੀ, ਕਿ ਇਸ ਦੇ ਪਿੱਛੇ ਜ਼ਿਆਦਾਤਰ ਜੋ ਕੀ ਹੈ ਪੋਲਿਟਿਕਸ ਖੇਡੀ ਜਾ ਰਹੀ ਹੈ, ਇੰਟਰਨੈਸ਼ਨਲ ਪੋਲਿਟਿਕਸ ਜਿਸ ਨੂੰ ਆਪਾਂ ਕਹਿ ਦਈਏ, ਕਿਉਂਕਿ ਜੋ ਦੇਖਿਆ ਜਾਵੇ ਰਸ਼ੀਆ ਦੇ ਉੱਤੇ ਜੋ ਸੈਂਕਸ਼ਨਸ ਲੱਗੀਆਂ ਨੇ, ਸੈਂਕਸ਼ਨਸ ਨੂੰ ਲੈ ਕੇ ਇਹ ਦੱਸਿਆ ਜਾਂਦਾ ਹੈ ਕਿ ਕਿਉਂਕਿ ਰਸ਼ੀਆ ਜੋ ਆਪਣੀ ਤੇਲ ਦੀ ਸੇਲ ਕਰਦਾ ਸੀ, ਉਹ ਥਰੂ ਵੈਨਜ਼ੂਏਲਾ ਦੇ ਕਰਦਾ ਸੀਗਾ, ਤਾਂ ਇੱਕ ਹਿਸਾਬ ਨਾਲ ਇਹਨਾਂ ਨੇ ਇਸ ਨੂੰ ਰੋਕਣ ਦੇ ਉੱਤੇ ਇਹ ਕੀਤਾ ਵਾ, ਇਸ ਨੂੰ ਰੋਕਣਾ ਚਾਹਿਆ ਵਾ।
ਆਫ ਕੋਰਸ, ਦੇਖੋ, ਇਹਦਾ ਇੱਕ ਨਾ ਇੱਕ ਐਲੀਮੈਂਟ ਹੈਗੀ ਆ, ਪਰ ਮੈਂ ਕਹਿ ਦਵਾਂ ਵੀ ਇਹ ਹੋਰ ਵੀ ਅਮਰੀਕਾ ਕੋਲ ਟੂਲਸ ਹੈਗੇ ਨੇ, ਚਾਹੇ ਉਹ ਫੋਰਨ ਪਾਲਿਸੀ ਹੋਵੇ ਜਾਂ ਇੰਟਰਨੈਸ਼ਨਲ ਟੈਰਿਫਸ ਹੋਣ, ਹਨਾ, ਹੋਰ ਵੀ ਇਕਨੋਮਿਕ ਟੂਲਸ ਹੈਗੇ ਨੇ ਜੋ ਅਮਰੀਕਾ ਯੂਜ਼ ਕਰ ਸਕਦਾ ਸੀ ਉਹਨਾਂ ਨੂੰ ਸੈਂਕਸ਼ਨ ਕਰਨ ਵਾਸਤੇ। ਹੁਣ ਇਰਾਕ ਵਿੱਚ 2003 'ਚ ਜਦੋਂ ਅਮਰੀਕਾ ਨੇ ਹਮਲਾ ਕੀਤਾ ਸੀ, ਉਹਨਾਂ ਦਿਨਾਂ ਦੇ ਵਿੱਚ ਸਦਾਮ ਹੁਸੈਨ, ਉਹਨਾਂ ਦਾ ਰਾਸ਼ਟਰਪਤੀ, ਪ੍ਰਧਾਨ ਮੰਤਰੀ ਜੋ ਵੀ ਸੀ, ਉਹਨੇ ਫੈਸਲਾ ਕੀਤਾ ਸੀ ਵੀ ਜਿਹੜਾ ਉਹ ਇਰਾਕੀ ਆਇਲ ਹੈ ਵੀ ਕਿਸੇ ਹੋਰ ਕਰੰਸੀ ਵਿੱਚ ਡੀਲ ਕਰੇਗਾ, ਡਾਲਰ ਦੇ ਵਿੱਚ ਡੀਲ ਨਹੀਂ ਕਰੇਗਾ। ਹੁਣ ਜਿਹੜੇ ਵੈਨੇਜ਼ੁਏਲਾ ਹੈ, ਇਹਨਾਂ ਦਾ ਵੀ ਸੁਣਨ ਚ ਆਇਆ ਵੀ ਇਹਨਾਂ ਨੇ ਹੁਣ ਫੈਸਲਾ ਕੀਤਾ ਸੀ ਕਿ ਉਹ ਜਿਹੜਾ ਆਇਲ ਹੈ ਉਹ ਕਿਸੇ ਹੋਰ ਕਰੰਸੀ 'ਚ ਕਰਨਗੇ, ਜਿਵੇਂ ਯੁਆਨ ਹੋ ਗਿਆ ਜਾਂ ਹਨਾ maybe Russian, I don't know, ਵੀ ਕਿ ਅਮਰੀਕਾ ਦੇ ਡਾਲਰ ਨੂੰ ਛੱਡ ਕੇ ਦੂਜੀ ਕਰੰਸੀ ਵੱਲ ਜਾ ਰਹੇ ਸੀ। ਸੋ ਇੱਕ ਇਹ ਵੀ ਫੈਕਟਰ ਹੈਗਾ ਆ। ਤੇ ਸਭ ਤੋਂ ਵੱਡੀ ਗੱਲ ਜਿਹੜੀ ਹੈਗੀ ਆ ਵੀ ਇਸ ਵੇਲੇ ਅਮਰੀਕਨ ਕੰਪਨੀਆਂ ਜਿਹੜੀ ਹੈਗੀਆਂ ਨੇ, ਟਰੰਪ ਨੇ ਖੁਦ ਵੀ ਇਹ ਬਿਆਨ ਦਿੱਤਾ ਆ ਵੀ ਅਮਰੀਕਨ ਆਇਲ ਕੰਪਨੀਆਂ ਜਿਹੜੀਆਂ ਨੇ, ਹੁਣ ਉਹ ਉੱਥੇ ਜਾ ਕੇ ਬਿਲਡ ਕਰਨਗੇ ਉੱਥੇ ਇਨਫਰਾਸਟ੍ਰਕਚਰ, ਮੀਨਿੰਗ ਜਿਹੜਾ ਉੱਥੇ ਆਇਲ ਰਿਜ਼ਰਵ ਹੈਗਾ ਹੈ ਸਾਰਾ ਹੁਣ ਅਮਰੀਕਨ ਕਾਰਪੋਰੇਸ਼ਨ ਦੇ ਕੰਟਰੋਲ 'ਚ ਆ ਜਾਣਾ।
ਸੋ ਕਿਤੇ ਲੱਗਦਾ ਹੈ INDERRAJ ਜੀ ਕਿ ਇੱਥੇ ਇਹ ਰਸ਼ੀਆ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ?
ਹਾਂਜੀ, ਦੇਖੋ, ਕਾਫੀ ਫੈਕਟਰ ਨੇ ਜੇਸਨ ਜੀ ਇਹਦੇ ਵਿੱਚ। ਇੱਕ ਤਾਂ ਰਸ਼ੀਆ ਫੈਕਟਰ ਹੈ, ਦੂਜਾ ਜੋ ਜਿਹੜਾ ਮਡੂਰੋ ਸੀ, ਜੋ ਉਹਨੇ ਫੈਸਲਾ ਲਿਆ ਸੀ ਆਇਲ ਨੂੰ ਲੈ ਕੇ, ਉਹਦਾ ਫੈਕਟਰ। ਮੈਂ ਦੋਵੇਂ ਐਕਸਪਲੇਨ ਕਰ ਦਵਾਂ ਵੀ ਆਬਵੀਅਸਲੀ ਰਸ਼ੀਆ ਤੇ ਸੈਂਕਸ਼ਨ ਲੱਗੀ ਹੋਈ ਹੈ ਕਿਤੇ ਨਾ ਕਿਤੇ, ਪਰ ਉਹ ਰੋਕਣ ਵਾਸਤੇ ਅਮਰੀਕਾ ਕੋਲ ਹੋਰ ਵੀ ਟੂਲ ਹੈਗੇ ਨੇ ਫੋਰਨ ਪਾਲਿਸੀ ਦੇ ਵਿੱਚ, ਜਾਂ ਉਹ ਟੈਰਿਫ ਨੇ ਜਾਂ ਕੋਈ ਹੋਰ ਵੀ ਇੰਟਰਨੈਸ਼ਨਲ ਸੈਂਕਸ਼ਨਸ ਨੇ, ਮੋਨਿਟਰੀ ਸੈਂਕਸ਼ਨਸ ਨੇ, ਉਹ ਲੱਗ ਸਕਦੀਆਂ ਸੀ। ਸੋ ਜੇ ਤਾਂ ਸਿਰਫ ਰਸ਼ੀਆ ਨੂੰ ਰੋਕਣ ਦੀ ਗੱਲ ਸੀ ਤਾਂ ਉਹ ਮਡੂਰੋ ਨੂੰ ਕਿਡਨੈਪ ਕਰਨ ਤੋਂ ਬਜਾਏ ਜਾਂ ਉਹਨੂੰ ਇੱਥੇ ਲਿਆਉਣ ਦੇ ਬਜਾਏ ਹੋਰ ਵੀ ਬਥੇਰੇ ਟੂਲਸ ਸੀ ਅਮਰੀਕਾ ਕੋਲ ਜੋ ਯੂਜ਼ ਕਰ ਸਕਦੇ ਸੀ। ਤੇ ਦੂਜੀ ਗੱਲ ਇਹ ਹੈ ਵੀ ਜਦੋਂ 2003 ਦੇ ਵਿੱਚ ਜਦੋਂ ਇਰਾਕ ਤੇ ਹਮਲਾ ਹੋਇਆ ਸੀ ਨਾ, ਉਦੋਂ ਵੀ ਐਵੇਂ ਦਾ ਨੈਰੇਟਿਵ ਸਿਰਜਿਆ ਗਿਆ ਸੀ। ਇੱਕ ਤਾਂ ਵੀ ਜਿਹੜੇ ਵੈਪਨਸ ਆਫ ਮੈਸ ਡਿਸਟਰਕਸ਼ਨ, ਤੇ ਦੂਜਾ ਉਹਦੇ ਵਿੱਚ ਇਹਨਾਂ ਨੇ ਜਿਹੜੀ ਬੈਕ ਐਂਡ ਤੇ ਗੱਲ ਇਹ ਸੀ ਵੀ ਸਦਾਮ ਹੁਸੈਨ ਨੇ ਉਹਨਾਂ ਦਿਨਾਂ ਦੇ ਵਿੱਚ ਅਨਾਉਂਸ ਕੀਤਾ ਸੀ ਕਿ ਉਹ ਡਾਲਰ ਤੋਂ ਇਲਾਵਾ ਕਿਸੇ ਹੋਰ ਕਰੰਸੀ ਵਿੱਚ ਉਹ ਜਿੱਦਾਂ ਆਪਣਾ ਆਇਲ ਐਕਸਚੇਂਜ ਕਰਨਗੇ, ਰਾਈਟ? ਸੋ ਜਿਹੜੀ ਪੈਟਰੋ ਡਾਲਰ ਦੀ ਜਿਹੜੀ ਵੈਲਿਊ ਸੀ, ਉਹ ਕਾਫੀ ਥੱਲੇ ਆ ਜਾਣੀ ਸੀ। ਹੁਣ ਮਡੂਰੋ ਨੇ ਵੀ ਪਿਛਲੇ ਕੁਝ ਦਿਨਾਂ ਵਿੱਚ ਇਹ ਫੈਸਲਾ ਲਿਆ ਸੀ ਕਿ ਪੈਟਰੋ ਡਾਲਰ ਤੋਂ ਇਲਾਵਾ ਕਿਸੇ ਹੋਰ ਕਰੰਸੀ ਵਿੱਚ ਉਹ ਆਪਣਾ ਐਕਸਚੇਂਜ ਕਰਨਗੇ ਆਇਲ ਰਿਜ਼ਰਵ, ਤੇ ਉਹਦੇ ਨਾਲ ਫਿਰ ਪੈਟਰੋ ਡਾਲਰ ਦੀ ਜਿਹੜੀ ਵੈਲਿਊ ਥੱਲੇ ਆ ਜਾਣੀ ਸੀ। ਸੋ ਅਮਰੀਕਾ ਦਾ ਵੀ ਕਾਫੀ ਨੁਕਸਾਨ ਹੋਣਾ ਸੀ। ਸੋ ਕਿਤੇ ਨਾ ਕਿਤੇ ਇਕਨੋਮਿਕ interest America ਨੇ ਆਪਣਾ ਪ੍ਰੋਟੈਕਟ ਕੀਤਾ ਹੈ ਰਸ਼ੀਆ ਨੂੰ ਸੈਂਕਸ਼ਨ ਲਾਉਣ ਨਾਲੋਂ ਜ਼ਿਆਦਾ। ਤੇ ਦੂਜੇ ਪਾਸੇ ਹੁਣ ਜਿਹੜੀ ਅਮਰੀਕਨ ਆਇਲ ਕੰਪਨੀਆਂ ਨੇ, ਟਰੰਪ ਦਾ ਖੁਦ ਦਾ ਬਿਆਨ ਆਇਆ ਜਦੋਂ ਉਹ ਏਅਰ ਫੋਰਸ ਵਨ ਵਿੱਚੋਂ ਕਿ ਉਹਨੇ ਆਲਰੇਡੀ ਅਮਰੀਕਨ ਕੰਪਨੀਆਂ ਨੂੰ ਕਹਿ ਤਾ, ਆਇਲ ਕੰਪਨੀਆਂ ਨੂੰ, ਕਿ ਤੁਸੀਂ ਉੱਥੇ ਜਾਓ ਤੇ ਵੀ ਆਪਣੇ ਆਪ ਨੂੰ ਐਸਟੈਬਲਿਸ਼ ਕਰੋ ਆਬਵੀਅਸਲੀ ਵੀ ਜਾਂ ਹੋਰ ਆਇਲ ਪੰਪ ਕਰੋ। ਮੈਂ ਦੱਸ ਦਵਾਂ ਵੀ ਜੋ ਇੱਕ ਫਿਗਰ ਹੈਗਾ ਵੀ ਟਰੰਪ ਦੀ ਕੈਂਪੇਨ ਦੇ ਵਿੱਚ, ਰਾਸ਼ਟਰਪਤੀ ਦੀ ਕੈਂਪੇਨ ਦੇ ਵਿੱਚ 100 ਮਿਲੀਅਨ ਡਾਲਰ ਟੋਟਲ ਜਿਹੜਾ ਹੈ ਉਹ ਡੋਨੇਟ ਕੀਤਾ ਗਿਆ ਸੀ ਜਿਹੜਾ ਆਇਲ ਕੰਪਨੀਆਂ ਨੇ। ਤੇ ਉਹ 100 ਮਿਲੀਅਨ ਦਾ ਹੁਣ ਜੇ ਟਰੰਪ ਨੇ ਫੇਵਰ ਵਾਪਸ ਐਵੇਂ ਕੀਤਾ ਕਿ ਉਹਨਾਂ ਨੂੰ almost trillion of dollars, ਕੁਛ 100 ਬਿਲੀਅਨ ਡਾਲਰਸ ਜਾਂ ਆਲਮੋਸਟ ਅ ਟ੍ਰਿਲੀਅਨ ਡਾਲਰ ਤੱਕ ਦਾ ਜਿਹੜਾ ਫਾਇਦਾ ਹੋਣਾ ਨਾ ਕੰਪਨੀਆਂ ਨੂੰ ਹੋਣਾ ਆ।
ਬਿਲਕੁਲ, ਦੇਖਿਆ ਜਾਵੇ ਕਿ ਇਹਨਾਂ ਨੇ ਇੱਥੇ ਨਿੱਜੀ ਫਾਇਦਾ ਵੀ ਆਪਣਾ ਸੋਚਿਆ ਵਾ ਇਸ ਹੋਲ ਕਿਡਨੈਪਿੰਗ ਆਪਾਂ ਜੇ ਕਹਿ ਲਈਏ ਕਿ ਉਹਨੂੰ ਫੜਨ ਦੇ ਵਿੱਚ। ਤੇ ਦੇਖਣ 'ਚ ਵੀ, ਸੁਣਨ 'ਚ ਵੀ ਆ ਰਿਹਾ ਕਿ ਕਿਹਾ ਜਾ ਰਿਹਾ ਕਿ ਹਜੇ ਵੀ ਉੱਥੋਂ ਦੀ ਜਿਹੜੀ ਵਾਈਸ ਪ੍ਰੈਜ਼ੀਡੈਂਟ ਸੀਗੀ, ਉਹ ਹਜੇ ਵੀ ਕਹਿ ਰਹੀ ਆ ਕਿ ਸਾਡੀ ਆਪਣੀ ਸਰਕਾਰ ਹੀ ਚੱਲ ਰਹੀ ਆ ਇੱਥੇ, ਹਜੇ ਤੱਕ ਅਸੀਂ ਕਿਸੇ ਨੂੰ ਹੋਰ ਨਹੀਂ ਵੜਨ ਦੇਵਾਂਗੇ। ਤਾਂ ਕਿਸ ਹਿਸਾਬ ਨਾਲ ਇਹ ਕਰ ਸਕਦੇ ਨੇ ਕਿ ਉੱਥੇ ਜਾ ਕੇ ਆਪਣਾ ਐਸਟੈਬਲਿਸ਼ ਕਰ ਸਕਦੇ ਨੇ ਆਪਣੀਆਂ ਕੰਪਨੀਆਂ ਜਾਂ ਜੋ ਵੀ ਕਰਨਾ ਚਾਹੁੰਦੇ ਨੇ?
ਦੇਖੋ, ਟਰੰਪ ਦਾ ਸਭ ਤੋਂ ਪਹਿਲਾ ਬਿਆਨ ਇਹ ਆਇਆ ਸੀ ਕਿ ਜਦੋਂ ਮਡੂਰੋ ਕੈਪਚਰ ਕੀਤਾ ਸੀ ਇਹਨਾਂ ਨੇ ਵੀ ਹੁਣ ਅਮਰੀਕਾ ਰਨ ਕਰੇਗਾ ਵੈਨੇਜ਼ੁਏਲਾ ਨੂੰ ਐਸ ਨੇਸ਼ਨ, ਜਦ ਤੱਕ ਉੱਥੇ ਸਰਕਾਰ ਚੇਂਜ ਨਹੀਂ ਹੋ ਜਾਂਦੀ। ਸੋ ਬੇਸਿਕਲੀ ਹੁਣ ਵੀ ਅਮਰੀਕਾ ਨੇ ਰਨ ਕਰਨਾ ਹੈ ਤੇ ਜਦੋਂ ਸਰਕਾਰ ਚੇਂਜ ਹੋਣੀ ਹੈ, ਉਹ ਵੀ ਹੁਣ ਅਮਰੀਕਾ ਦੇ ਮੁਤਾਬਿਕ ਹੀ ਆਣੀ ਹੈ। ਸੋ ਬੇਸਿਕਲੀ ਇਹ ਬੈਕ ਐਂਡ ਤੇ ਵੀ ਅਮਰੀਕਾ ਨੇ ਰਨ ਕਰਨਾ ਉਹਨਾਂ ਨੂੰ। ਸੋ ਇਹ ਜਿਹੜਾ ਹੁਣ ਇਕਨੋਮਿਕ ਇੰਟਰਸਟ ਹੈਗਾ ਆ ਆਇਲ ਕੰਪਨੀਆਂ ਦਾ, ਇਹ ਤਾਂ ਹੁਣ ਪਤਾ ਨਹੀਂ ਕਿੰਨੇ ਸਾਲਾਂ ਤੱਕ ਇੱਦਾਂ ਚੱਲਣਾ, ਕਿੰਨੇ ਡੈਕੇਡਸ ਤੱਕ ਇੱਦਾਂ ਚੱਲਣਾ ਆ। ਸੋ ਜਿਹੜੀ ਰਨਿੰਗ, ਜਿਹੜੀ ਗਵਰਨਮੈਂਟ ਰਨ ਕਰਨੀ ਹੈ, ਉਹ ਚਾਹੇ ਉਹ ਵੈਨੇਜ਼ੁਏਲਾ ਦੇ ਲੋਕਲ ਲੋਕਾਂ ਨੂੰ ਉੱਥੇ ਉਹ ਸਰਕਾਰ ਚਲਾਉਣ, ਪਰ ਕਿਤੇ ਨਾ ਕਿਤੇ ਉਹਨਾਂ ਨੇ ਕੰਮ ਅਮਰੀਕਾ ਦੇ ਕਹਿਣ ਤੇ ਕਰਨਾ ਆ।
ਜੀ, ਤੇ ਹੁਣ ਥੋੜ੍ਹਾ ਜਿਹਾ ਆਪਾਂ ਸ਼ਿਫਟ ਕਰੀਏ ਪੋਲੀਟੀਕਲ ਵੱਲੋਂ ਥੋੜ੍ਹਾ ਜਿਹਾ ਇਮੀਗ੍ਰੇਸ਼ਨ ਵੱਲ। ਤੇ ਇਮੀਗ੍ਰੇਸ਼ਨ ਦੇ ਵਿੱਚ ਇਸ ਸਾਲ 2026 ਦੇ ਵਿੱਚ ਕੀ ਨਵੇਂ ਇਹੋ ਜਿਹੇ ਲਾਜ਼ ਐਂਡ ਰੈਗੂਲੇਸ਼ਨਸ ਆਏ ਨੇ ਕਿ ਜਿਹੜੇ ਆਪਣੇ ਦਰਸ਼ਕਾਂ ਨੂੰ ਚਾਨਣਾ ਪਾ ਸਕਣ? ਕਿਉਂਕਿ ਮੈਂ ਸੁਣਿਆ ਕਿ ਅਸਾਈਲਮ ਕੇਸਿਸ ਦੇ ਉੱਤੇ ਬੜੀ ਸਖਤੀ ਕਰ ਦਿੱਤੀ ਗਈ ਹੈ।
ਹਾਂਜੀ, ਦੇਖੋ, ਅਪਡੇਟ ਕੋਈ ਚੰਗੀ ਤਾਂ ਨਹੀਂ ਹੈਗੀ ਆਬਵੀਅਸਲੀ। ਲਗਾਤਾਰ ਜੋ ਕਿ ਇਮੀਗ੍ਰੈਂਟ ਕਮਿਊਨਿਟੀ ਉੱਪਰ ਅਟੈਕ ਹੋ ਰਿਹਾ ਟਰੰਪ ਸਰਕਾਰ ਵੱਲੋਂ, ਲਗਾਤਾਰ ਹਜੇ ਵੀ ਜਾਰੀ ਹੈ। ਚਾਹੇ ਉਹ H1 ਵੀਜ਼ੇ ਨੂੰ ਲੈ ਕੇ ਹੋਵੇ, ਉਹ ਵੀ ਅਪੀਲਸ ਕੋਰਟ ਨੇ ਕਹਿਤਾ ਆ ਵੀ 1 ਲੱਖ ਡਾਲਰ ਤੱਕ ਦੀ ਫੀਸ ਜਿਹੜੀ ਹੈ ਉਹ ਸਰਕਾਰ ਲੈ ਸਕਦੀ ਹੈ। ਸੋ ਉੱਤੇ ਵੀ ਕਾਫੀ ਫਰਕ ਪੈਣਾ ਹੈ, ਕਾਫੀ ਵੱਡੀ ਵੱਡੀ ਕੰਪਨੀਆਂ ਨੂੰ ਵੀ ਫਰਕ ਪੈਣਾ ਹੈ ਇਸ ਦੇ ਨਾਲ। ਤੇ ਉਹਦਾ ਨਾਲ ਕੀ ਹੋਣਾ ਵੀ ਕਾਫੀ ਟੈਲੈਂਟ ਜੋ ਬਾਹਰੋਂ ਆ ਰਿਹਾ ਸੀ, ਚਾਹੇ ਉਹ ਇੰਡੀਆ ਤੋਂ ਆ ਰਿਹਾ ਸੀ, ਪਾਕਿਸਤਾਨ ਤੋਂ ਆ ਰਿਹਾ ਸੀ, ਚਾਹੇ ਯੂਰਪ ਤੋਂ ਆ ਰਿਹਾ ਸੀ, ਹੁਣ ਉਹ ਕੰਪਨੀਆਂ ਨੂੰ ਉਹ ਜਿਹੜੇ ਆਬਵੀਅਸਲੀ ਜਿਹੜੇ ਪੈਸੇ ਨੂੰ ਦੇਣੇ ਹੀ ਪੈਣੇ ਨੇ per applicant, per application, right? ਤੇ ਦੂਜੀ ਗੱਲ ਇਹ ਹੈਗੀ ਹੈ, ਉਹਨਾਂ ਨਾਲ ਮੈਂ ਇੱਥੇ ਇੱਕ ਗੱਲ ਕਲੀਅਰ ਕਰਦਾ, ਜੋ ਹੁਣ ਰੂਲ ਇਹ ਹੈਗਾ ਆ ਵੀ ਜਿਹੜੇ ਲੋਕਾਂ ਦੇ ਆਲਰੇਡੀ ਡਨ ਹੋਏ ਹੋਏ ਨੇ, ਚਾਹੇ ਉਹ ਇੰਡੀਆ ਵੀ ਨੇ, ਜੇ ਉਹਨਾਂ ਨੂੰ ਵਾਪਸ ਆਉਣਾ, ਉਹਨਾਂ ਨੂੰ ਉੱਪਰ ਇਹ ਫੀਸ ਲਾਗੂ ਨਹੀਂ ਹੁੰਦੀ। ਸੋ ਕੋਈ ਡਰੇ ਨਾ, ਇਹ ਜਸਟ ਨਿਊ ਐਪਲੀਕੇਸ਼ਨ ਵਾਸਤੇ ਰੂਲ ਉਹਨਾਂ ਨੇ ਕਿਹਾ ਵੀ ਇਹ ਫੀਸ ਲੈ ਸਕਦੇ ਨੇ।
ਠੀਕ
ਤੇ ਦੂਜੀ ਹੁਣ ਦੇਖੋ ਵੀ ਨਾਈਨਥ ਸਰਕਟ ਜਿਹੜਾ ਹੈਗਾ ਨਾ, ਉਹ ਕਾਫੀ ਲਿਬਰਲ ਸਰਕਟ ਹੈਗਾ ਅਮਰੀਕਾ ਦਾ। I think ਮੈਂ ਗਲਤ ਨਹੀਂ ਹੋਵਾਂਗਾ ਜੇ ਮੈਂ ਕਹਾਂ ਕਿ ਨਾਈਨਥ ਸਰਕਟ ਜਿਹੜਾ ਕਿ ਅਮਰੀਕਾ ਦਾ ਮੋਸਟ ਲਿਬਰਲ ਸਰਕਟ ਕੋਰਟ ਹੈ। ਹਾਂਜੀ, ਤੇ ਮੈਂ ਮਾੜਾ ਜਿਹਾ ਦੱਸ ਦਵਾਂ ਵੀ ਨਾਈਨਥ ਸਰਕਟ ਹੈ ਕੀ, ਜੇ ਸ਼ਾਇਦ ਕੋਈ ਪਹਿਲੀ ਵਾਰ ਇਸ ਚੀਜ਼ ਤੋਂ ਸੁਣ ਰਿਹਾ ਜਾਂ ਨਾ ਪਤਾ ਹੋਵੇ, ਵੀ ਨਾਈਨਥ ਸਰਕਟ ਜਿਹੜਾ ਹੈਗਾ ਕੋਰਟ ਆਫ ਅਪੀਲਸ ਹੈਗਾ ਆ। ਮਤਲਬ ਕਿ ਉਹ ਸਿਰਫ ਜਿਹੜਾ ਅਮਰੀਕਾ ਦਾ ਸੁਪਰੀਮ ਕੋਰਟ ਹੈ, ਉਹ ਇੱਕ ਲੈਵਲ ਥੱਲੇ ਵਾਲਾ ਕੋਰਟ ਹੈ। ਨਾਈਨਥ ਸਰਕਟ ਤੋਂ ਬਾਅਦ ਜਿਹੜੇ ਫੈਸਲੇ ਹੁੰਦੇ ਨੇ, ਉਹਨੂੰ ਸਿਰਫ ਅਮਰੀਕਾ ਦਾ ਸੁਪਰੀਮ ਕੋਰਟ ਹੀ ਓਵਰਟਰਨ ਕਰ ਸਕਦਾ ਹੈ, ਜਾਂ ਨਾਈਨਥ ਸਰਕਟ ਦਾ ਸਾਰਾ ਕੋਰਟ ਇਕੱਠਾ ਬੈਠਾ ਹੋਵੇ ਤਾਂ। ਤੇ ਨਾਈਨਥ ਸਰਕਟ ਅਮਰੀਕਾ ਦਾ ਸਭ ਤੋਂ ਵੱਡਾ ਸਰਕਟ ਵੀ ਹੈ, ਕਿਉਂਕਿ ਕਾਫੀ ਸਟੇਟਸ ਇਹਦੇ ਵਿੱਚ ਆਉਂਦੀਆਂ ਨੇ। ਸੋ ਨਾਈਨਥ ਜਿਹੜਾ ਕੈਲੀਫੋਰਨੀਆ, ਫੋਰ ਐਗਜ਼ਾਮਪਲ, ਕੈਲੀਫੋਰਨੀਆ ਦੇ ਵਿੱਚ ਨਾਈਨਥ ਸਰਕਟ ਦਾ ਜਿਹੜਾ ਲਾਅ ਆ ਉਹ ਲਾਗੂ ਹੁੰਦਾ ਆ। ਸੋ ਜਦੋਂ ਆਪਾਂ ਇਮੀਗ੍ਰੇਸ਼ਨ ਦੀ ਗੱਲ ਕਰ ਲਈਏ, ਹੁਣ ਇਮੀਗ੍ਰੇਸ਼ਨ ਕੰਟੈਕਸਟ 'ਚ ਐਵੇਂ ਆਉਂਦੀ ਹੈ ਕਿ ਫੈਡਰਲ ਲਾਜ਼ ਜਿਹੜੇ ਹੁੰਦੇ ਨੇ, ਉਹ ਲਾਜ਼ ਦੀ ਇੰਟਰਪ੍ਰੀਟੇਸ਼ਨ ਹੁੰਦੀ ਹੈ, ਉਹ ਅਲੱਗ-ਅਲੱਗ ਹੋ ਸਕਦੀ ਹੈ। ਸੋ ਇਹੀ ਕਾਰਨ ਹੈ ਕਿ ਫਿਫਥ ਸਰਕਟ ਵਿੱਚ ਜਾਂ ਨਾਈਨਥ ਸਰਕਟ ਵਿੱਚ ਜਾਂ ਸੈਕੰਡ ਸਰਕਟ ਵਿੱਚ ਜਿਹੜੇ ਲਾਜ਼ ਸੀ, ਉਹ ਅਲੱਗ-ਅਲੱਗ ਲਾਗੂ ਹੁੰਦੇ ਸੀ ਇਮੀਗ੍ਰੇਸ਼ਨ ਨੂੰ ਲੈ ਕੇ ਵੀ। ਜਿਵੇਂ ਪਾਸਟ ਪਰਸੀਕਿਊਸ਼ਨ ਸੀ, ਨਾਈਨਥ ਸਰਕਟ ਥੋੜ੍ਹਾ ਲਿਬਰਲ ਸੀ, ਫਿਫਥ ਸਰਕਟ ਜਿਹੜਾ ਸਭ ਤੋਂ ਸਖਤ ਸਰਕਟ ਹੈਗਾ ਹੈ ਅਮਰੀਕਾ ਦਾ ਅਸਾਈਲਮ ਕੇਸਾਂ ਨੂੰ ਲੈ ਕੇ, ਹਨਾ।
ਜੀ ਜੀ
ਤੇ ਕਿਤੇ ਨਾ ਕਿਤੇ ਬਚਾਅ ਹੋ ਜਾਂਦਾ ਸੀ ਵੀ ਜੇ ਤੁਹਾਡਾ ਇਮੀਗ੍ਰੇਸ਼ਨ ਕੇਸ ਫੇਲ ਹੋ ਜਾਂਦਾ ਸੀ, ਫਿਰ ਬੋਰਡ ਆਫ ਇਮੀਗ੍ਰੇਸ਼ਨ ਅਪੀਲ ਵੀ ਫੇਲ ਹੋ ਜਾਂਦੀ ਸੀ। ਉਸ ਤੋਂ ਬਾਅਦ ਤੁਸੀਂ ਫਿਰ ਨਾਈਨਥ ਸਰਕਟ ਚਲੇ ਜਾਂਦੇ ਸੀ ਤੇ ਨਾਈਨਥ ਸਰਕਟ ਵਿੱਚ ਕਾਫੀ ਕੇਸ ਜਿਹੜੇ ਸੀ ਉਹ ਓਵਰਟਰਨ ਹੋ ਜਾਂਦੇ ਸੀ, ਮਤਲਬ ਕਿ ਥੱਲੇ ਵਾਪਸ ਆ ਜਾਂਦੇ ਸੀ ਕੇਸਿਸ।
ਠੀਕ ਹੈ।
ਤੇ ਹੁਣ ਦਸੰਬਰ 1 ਨੂੰ ਡਿਸੀਜਨ ਪਬਲਿਸ਼ ਹੋਇਆ ਤੇ ਉਹਦੇ ਵਿੱਚ ਟਰੰਪ ਅਪਾਇੰਟਡ ਜੱਜ ਵੀ ਹੈਗਾ ਆ, ਵਿਚ is not, ਉਹ ਜੱਜ ਵਧੀਆ ਨਹੀਂ ਹੈਗਾ, ਉਹ ਉਹਨੂੰ ਰੈਕਮੈਂਡ ਵੀ ਨਹੀਂ ਕੀਤਾ ਸੀ, ਪਰ ਫਿਰ ਵੀ ਜਦੋਂ ਟਰੰਪ ਪਹਿਲੀ ਵਾਰ ਰਾਸ਼ਟਰਪਤੀ ਸੀ ਉਦੋਂ ਉਹਨੂੰ ਅਪਾਇੰਟ ਕਰ ਗਿਆ ਸੀ, ਤਾਂ ਉਹ ਹਜੇ ਵੀ ਉਹ ਜੱਜ ਹੈਗਾ ਆ।
ਠੀਕ ਹੈ।
ਤੇ ਉਹ ਜਿਹੜਾ ਫੈਸਲਾ ਹੈ, ਦੇਖੋ, ਉਹਦਾ ਕੇਸ ਦਾ ਨਾਮ ਹੈਗਾ ਸਿੰਘ ਵਰਸਸ ਬਾਂਡੀ, ਰਾਈਟ? ਆਬਵੀਅਸਲੀ ਮਾਨ ਪਾਰਟੀ ਦਾ ਕੇਸ ਹੈਗਾ ਆ ਉਹ। ਤੇ ਉਹਦੇ ਵਿੱਚ ਨਾ ਪਾਸਟ ਪਰਸੀਕਿਊਸ਼ਨ ਨੂੰ ਲੈ ਕੇ ਉਹਨਾਂ ਨੇ ਗੱਲ ਕੀਤੀ ਹੈ। ਤੇ ਜੋ ਅਕਸਰ ਆਪਾਂ ਨੂੰ ਸੁਣਨ ਦੇ ਵਿੱਚ ਮਿਲਦਾ ਆ ਕਿ ਕਿਉਂਕਿ ਆਲਮੋਸਟ ਸਿਮਿਲਰ ਹੀ ਹੁੰਦੇ ਨੇ ਕੇਸਿਸ ਸਾਰਿਆਂ ਦੇ, ਵੀ ਇੱਕ ਦੋ ਹਮਲੇ ਹੋਏ ਹੁੰਦੇ ਨੇ, ਪੁਲਿਸ ਨੇ ਰਿਪੋਰਟ ਨਹੀਂ ਲਿਖੀ, ਹਨਾ। ਤੇ ਹੁਣ ਨਾਈਨ ਸਰਕਟ ਦਾ ਇਹ ਕਹਿਣਾ ਹੈ ਉਹ ਕੇਸ ਦੇ ਵਿੱਚ ਵੀ ਇਹ ਚੀਜ਼ਾਂ ਹੁਣ ਇਨਫ ਨਹੀਂ ਹੈਗੀਆਂ ਇਹ ਸਾਬਤ ਕਰਨ ਵਾਸਤੇ ਕਿ ਜੋ ਤੁਹਾਡੇ ਨਾਲ ਹੋਇਆ ਵੀ ਉਹ ਪਾਸਟ ਪਰਸੀਕਿਊਸ਼ਨ ਦੇ ਹਿਸਾਬ ਨਾਲ ਰਾਈਜ਼ ਹੁੰਦਾ ਹੈ। ਉਹ ਇਹ ਨਹੀਂ ਕਹਿ ਰਹੇ ਜੱਜ ਵੀ ਤੁਸੀਂ ਝੂਠ ਬੋਲ ਰਹੇ ਹੋ। ਜੱਜ ਇਹ ਕਹਿ ਰਹੇ ਨੇ ਵੀ ਜੇ ਸਭ ਕੁਝ ਸੱਚ ਵੀ ਮੰਨ ਲਈਏ, ਫਿਰ ਵੀ ਉਹ ਜਿਹੜੀ ਅਸਾਈਲਮ ਦੇ ਵਿੱਚ ਜਿਹੜਾ ਸਟੈਂਡਰਡ ਹੈਗਾ ਪਾਸਟ ਪਰਸੀਕਿਊਸ਼ਨ ਦਾ, ਉਹ ਮੀਟ ਨਹੀਂ ਹੋਣਾ ਹੁਣ ਉਹ ਚੀਜ਼ਾਂ ਦੇ ਨਾਲ। ਸੋ ਉਹਦੇ ਨਾਲ ਕੀ ਹੋਣਾ ਵੀ ਕਾਫੀ ਕੇਸ ਜਿਹੜੇ ਨੇ ਹੁਣ ਆਲਰੇਡੀ ਹੋ ਰਿਹਾ ਇੱਦਾਂ ਕਿ ਇਮੀਗ੍ਰੇਸ਼ਨ ਕੋਰਟ ਜਿਹੜੇ ਹੈਗੇ ਨੇ, ਕਾਫੀ ਕੇਸਸ ਜਿਹੜੇ ਉਹਨਾਂ ਨੂੰ ਪ੍ਰੀ ਟਰਮੀਨੇਟ ਕਰ ਰਹੇ ਨੇ, ਮੀਨਿੰਗ ਕਿ ਉਹ ਬਿਆਨ ਤੱਕ ਗੱਲ ਪਹੁੰਚਣ ਨਹੀਂ ਦੇ ਰਹੇ, ਸਿਰਫ ਇਹੀ ਕਹਿ ਕੇ ਕੇਸ ਉਹ ਬੰਦ ਕਰ ਰਹੇ ਨੇ ਵੀ ਸਿੰਘ ਵਰਸਸ ਬੌਂਡੀ ਦੇ ਹਿਸਾਬ ਦੇ ਨਾਲ ਜੋ ਤੁਹਾਡੇ ਕੇਸ ਦੇ ਫੈਕਟ ਹੈਗੇ ਨੇ, ਉਹ ਪਾਸਟ ਪਰਸੀਕਿਊਸ਼ਨ ਤੋਂ ਰਾਈਜ਼ ਨਹੀਂ ਹੁੰਦੇ। Because of past persecution ਤੋਂ ਰਾਈਜ਼ ਨਹੀਂ ਹੁੰਦੇ, ਜਿਹੜੀ ਰਿਬਟੇਬਲ ਪ੍ਰਜ਼ੰਪਸ਼ਨ ਹੈਗੀ ਹੈ ਵੈਲ ਫਾਊਂਡਡ ਫੀਅਰ ਦੀ, ਉਹ ਵੀ ਲਾਗੂ ਨਹੀਂ ਹੁੰਦੀ। ਤੇ ਉਹ ਕੇਸ ਦੇ ਵਿੱਚ ਇੱਕ ਰੀਲੋਕੇਸ਼ਨ ਨੂੰ ਲੈ ਕੇ ਵੀ ਮੁੱਦਾ ਹੈਗਾ ਆ ਵੀ ਜਿਹੜੀ ਰੀਲੋਕੇਸ਼ਨ ਇੰਡੀਆ ਵਿੱਚ ਉਹ ਫੀਜ਼ੀਬਲ ਹੈਗੀ ਹੈ, ਵੀ ਜੋ ਲਾਅ ਲਾਇਬ੍ਰੇਰੀ ਆਫ ਕਾਂਗਰਸ the report ਹੈਗੀ ਹੈ, ਉਹਦੇ ਮੁਤਾਬਿਕ ਵੀ ਜੇ ਕੋਈ ਮਾਨ ਪਾਰਟੀ ਦੇ ਮੈਂਬਰ ਹੈਗੇ ਨੇ ਲੋ ਲੈਵਲ ਦੇ, ਉਹਨਾਂ ਨੂੰ ਇੰਡੀਆ ਵਿੱਚ ਰੀਲੋਕੇਸ਼ਨ ਜਿਹੜੀ ਹੈ ਉਹ ਈਜ਼ੀਲੀ ਹੋ ਜਾਂਦੀ ਹੈ, ਉਹਨੇ ਟਾਰਗੇਟ ਨਹੀਂ ਹੈਗੇ। ਸੋ ਜਦੋਂ ਆਪਾਂ ਕੇਸ ਨੂੰ ਇਸ ਕੰਟੈਕਸਟ ਵਿੱਚ ਦੇਖਦੇ ਹਾਂ ਤੇ ਆਬਵੀਅਸਲੀ ਜਿਹੜੇ ਹੁਣ ਅਸਾਈਲਮ ਕੇਸਿਸ ਨੇ, ਉਹ ਹੁਣ ਹੋਰ ਵੀ ਜ਼ਿਆਦਾ ਮੁਸ਼ਕਿਲ ਹੋ ਜਾਣੇ ਨੇ ਸਿੰਘ ਵਰਸਸ ਬੌਂਡੀ ਜਿਹੜਾ ਕੇਸ ਹੈ ਉਹਦੇ ਕਰਕੇ, ਕਿਉਂਕਿ ਉਹ ਜੋ ਲਾਅ ਹੁਣ ਚੇਂਜ ਹੋ ਗਿਆ ਆ, ਉਹ ਹੁਣ ਲਾਗੂ ਹੋਏਗਾ ਕਾਫੀ ਕੇਸਾਂ ਤੇ। ਇਹਦੇ ਵਿੱਚ ਹੀ ਜਿਹੜਾ ਟਰੰਪ ਅਪਾਇੰਟਡ ਜੱਜ ਸੀ ਵੈਨ ਡਾਈਕ, ਉਹਨੇ ਨਾਲ ਇਹ ਵੀ ਕਿਹਾ, ਉਹਨੇ ਵੀ ਓਪੀਨੀਅਨ ਲਿਖੀ ਹੈ ਵੱਖਰੀ, ਚਾਹੇ ਉਹਨੇ ਅਗਰੀ ਕੀਤਾ ਕੋਰਟ ਦੇ ਫੈਸਲੇ ਦੇ ਨਾਲ। ਉਹਨੇ ਵਿੱਚ ਇਹ ਕਿਹਾ ਵੀ ਨਾਈਨ ਸਰਕਟ ਵਿੱਚ ਕਾਫੀ ਦੇਰ ਤੋਂ ਜਿਹੜੇ ਕੇਸਿਸ ਨੇ, ਉਹਨੇ ਇੱਕ ਦੋ ਕੇਸ ਹੋਰ ਜ਼ਿਕਰ ਕੀਤੇ ਸੀ, ਉਹਨਾਂ ਵਿੱਚ ਇੱਕ ਮੇਰਾ ਨਾਈਨ ਸਰਕਟ ਦਾ ਕੇਸ ਸੀ, ਉਹਨੇ ਉਹ ਵੀ ਸਾਈਟ ਕੀਤਾ ਸੀ। ਤੇ ਉਹਨਾਂ ਨੇ ਕਿਹਾ ਵੀ ਇਹ ਜਿਹੜੇ ਕੇਸਿਸ ਨੇ ਗਲਤ ਡਿਸਾਈਡ ਹੋਏ ਨੇ, ਇਹਨਾਂ ਉੱਪਰ ਵੀ ਇਹਨਾਂ ਨੂੰ ਕਰੈਕਟ ਕਰਨ ਦੀ ਲੋੜ ਹੈਗੀ ਹੈ। ਉਹਦੇ ਕਹਿਣ ਦਾ ਭਾਵ ਇਹ ਹੈਗਾ ਸੀ ਵੀ ਗੋਇੰਗ ਫੋਰਵਰਡ ਵੀ ਜਿਹੜੇ ਸਿਮਿਲਰ ਕੇਸਿਸ ਵੀ, ਜਿਵੇਂ ਹੁਣ ਅਸੀਂ ਜਿੱਤੇ ਸੀ ਨਾਈਨ ਸਰਕਟ ਦੇ, ਜਾਂ ਹੋਰ ਵੀ ਐਵੇਂ ਦੇ ਕੇਸਿਸ ਹੈਗੇ ਨੇ, ਵੀ ਉਹਨਾਂ ਨੂੰ ਹੁਣ ਸਿੰਘ ਵਰਸਸ ਬੌਂਡੀ ਦੇ ਹਿਸਾਬ ਦੇ ਨਾਲ ਵੇਖਿਆ ਜਾਵੇ। ਤੇ ਕਿਉਂਕਿ ਉਹ ਚਾਹੁੰਦੇ ਨੇ ਵੀ ਇੱਕ ਵੀ ਜਿਹੜਾ ਨਾਈਨ ਸਰਕਟ ਦਾ ਲਾਅ ਹੈ ਉਹ ਕੰਸਿਸਟੈਂਟ ਹੋ ਜਾਵੇ, ਕਿ ਇਸ ਵੇਲੇ ਥੋੜ੍ਹਾ ਇਨਕੰਸਿਸਟੈਂਟ ਹੈਗਾ ਹੈ। ਆਪਣੀ ਜਗ੍ਹਾ ਸਹੀ ਵੀ ਹੈ ਜੱਜ ਸਿਰਫ ਇਸ ਪੁਆਇੰਟ ਤੇ। ਤੇ ਸੋ ਕਾਫੀ ਮੁਸ਼ਕਿਲ ਹੋ ਜਾਣਾ ਹੈ ਹੁਣ ਸਿਰਫ ਇਹੀ ਐਸਟੈਬਲਿਸ਼ ਕਰਨਾ ਕਿ ਪਾਸਟ ਪਰਸੀਕਿਊਸ਼ਨ ਜਿਹੜੀ ਹੈ ਉਹ ਮੀਟ ਹੁੰਦੀ ਹੈ ਕਿ ਨਹੀਂ ਹੁੰਦੀ।
ਸੋ ਇਸ ਦੇ ਨਾਲ ਦੇਖਿਆ ਜਾਵੇ ਕਿ ਬੜਾ ਹੀ ਔਖਾ ਹੋ ਗਿਆ ਹੁਣ ਇਸ ਵਕਤ ਅਸਾਈਲਮ ਕੇਸਿਸ ਦੇ ਲਈ ਤਾਂ ਜੋ ਇੱਥੇ ਕੇਸਿਸ ਦਾ ਪਾਸ ਹੋਣਾ, ਤੇ ਕੋਈ ਹੋਰ ਜ਼ਰੀਆ ਹੈ ਉਹਨਾਂ ਦਾ ਇੱਥੋਂ ਦੀ ਕੋਈ ਹੋਰ ਕੇਸਿਸ ਜਾਂ ਹੋਰ ਕਿਸੇ ਇਮੀਗ੍ਰੇਸ਼ਨ ਤਰੀਕੇ ਦੇ ਨਾਲ ਕਿ ਉਹ ਆਪਣਾ ਕੇਸ ਆ ਜਿਹੜਾ ਲਗਾ ਸਕਦੇ ਹਨ, ਜਸਟ ਇਨ ਕੇਸ ਕਿ ਅਸਾਈਲਮ ਦੇ ਉੱਤੇ ਨਹੀਂ?
ਆਈ ਮੀਨ, ਗੱਲ ਇੱਦਾਂ ਨਾ ਭਾਜੀ, ਦੇਖੋ ਵੀ ਉਹ ਤਾਂ ਗੱਲ ਤਾਂ ਕੁਆਲੀਫਿਕੇਸ਼ਨ ਦੀ ਹੈ, ਹਨਾ। ਹੁਣ ਓਪਨ ਤਾਂ ਸਾਰਿਆਂ ਵਾਸਤੇ ਸਾਰਾ ਕੁਛ ਹੀ ਹੈ, you visa we open ਹੈ, ਵਾਹ ਵੀ ਓਪਨ ਹੈ, H1 visa ਵੀ ਓਪਨ ਹੈ, ਆਰ ਵੀ। ਗੱਲ ਹੈਗੀ ਵੀ ਤੁਸੀਂ ਉਹਦੇ ਵਾਸਤੇ ਕੁਆਲੀਫਾਈ ਕਰਦੇ ਹੋ ਕਿ ਨਹੀਂ ਕਰਦੇ। ਹੁਣ ਅਸਾਈਲਮ ਜਿਹੜਾ ਆ ਉਹ ਕਿਤੇ ਨਾ ਕਿਤੇ, ਐਜ਼ ਅ ਵਕੀਲ ਮੈਂ ਚਾਹੇ ਨਾ ਵੀ ਗੱਲ ਕਰਾਂ, ਐਜ਼ ਅ ਪਾਲਿਸੀ ਆਪਾਂ ਗੱਲ ਕਰ ਲਈਏ, ਹਨਾ। ਜੇ ਆਪਾਂ somebody, ਕੋਈ ਸਟ੍ਰੇਂਜਰ ਜੇ ਕੋਈ ਸਿਸਟਮ ਨੂੰ ਐਗਜ਼ਾਮਿਨ ਕਰੇ, ਅਸਾਈਲਮ ਸਿਸਟਮ ਨੂੰ, ਉਹਦੀ ਵੀ ਇਹੀ ਰਾਏ ਹੋਏਗੀ ਵੀ ਕਿਤੇ ਨਾ ਕਿਤੇ ਜਿਹੜਾ ਅਸਾਈਲਮ ਸਿਸਟਮ ਉਹ ਅਬਿਊਜ਼ ਹੋ ਰਿਹਾ ਸੀ, ਉਹ ਕਿਤੇ ਨਾ ਕਿਤੇ ਉਹ 'ਚ ਫਰਾਡ ਵੱਧ ਰਿਹਾ ਸੀ।
ਰਾਈਟ?
ਹੂੰ।
ਸੋ ਉਹ ਜੇ ਆਪਾਂ ਪਾਲਿਸੀ ਨੂੰ ਲੈ ਕੇ ਦੇਖੀਏ ਤਾਂ ਉਹੀ ਚੀਜ਼ ਹੁਣ ਵਾਹਵਾ ਜਿਹੜੇ ਕੇਸਿਸ ਉਹ ਵੀ ਫਲੈਗ ਹੋਣੇ ਸ਼ੁਰੂ ਹੋ ਗਏ ਨੇ, ਜਿਹੜੇ special immigrant juvenile status cases, SIJ ਜਾਂ ਸਿਜਸ ਜਿਹਨੂੰ ਕਹਿੰਦੇ ਨੇ, ਜਾਂ ਆਮ ਆਪਣੇ ਕਮਿਊਨਿਟੀ ਵਿੱਚ ਗਾਰਡੀਅਨਸ਼ਿਪ ਕੇਸਿਸ ਕਹਿ ਦਿੰਦੇ ਨੇ, ਉਹ ਵੀ ਫਲੈਗ ਹੋਣੇ ਸ਼ੁਰੂ ਹੋ ਗਏ ਨੇ, because ਉਹ ਜਦੋਂ you know obviously ਸਰਕਾਰਾਂ ਟਰੈਕ ਰੱਖਦੀਆਂ ਨੇ ਵੀ ਕਿਹੜੀ ਚੀਜ਼ ਕਿੰਨੇ ਕਿੱਥੇ ਕਿਵੇਂ ਅਪਲਾਈ ਹੋ ਰਹੀ ਹੈ, ਕੀ ਫੈਕਟਸ ਨੇ, ਤੇ ਜਦੋਂ ਇੱਕੋ ਚੀਜ਼ ਬਾਰ-ਬਾਰ ਸਾਹਮਣੇ ਆਉਂਦੀ ਹੈ, ਆਬਵੀਅਸਲੀ ਉਹਨਾਂ ਨੂੰ ਵੀ ਹੁੰਦਾ ਹੈ ਵੀ ਸ਼ਾਇਦ ਕੁਛ ਜਿਹੜੀ ਚੀਜ਼ ਹੈ ਵੀ ਗਲਤ ਹੋ ਰਹੀ ਹੈ ਜਾਂ ਸਹੀ ਨਹੀਂ ਹੈਗੀ ਜਾਂ ਕੁਛ ਨਾ ਕੁਛ ਤਾਂ ਪਿੱਛੇ ਚੱਲ ਰਿਹਾ, ਹਨਾ?
ਹੂੰ, ਹੂੰ।
ਸੋ ਜੇ ਆਪਾਂ ਇੱਕ ਪਾਲਿਸੀ ਸਟੈਂਡ ਪੁਆਇੰਟ ਤੋਂ ਦੇਖੀਏ, ਪਾਲਿਸੀ ਸਟੈਂਡ ਪੁਆਇੰਟ ਤੋਂ ਤਾਂ ਇਹ ਹੋਣਾ ਹੀ ਸੀ, ਚਾਹੇ ਟਰੰਪ ਵਾਲੀ ਹੋ ਗਿਆ, ਹੋ ਸਕਦਾ ਕਿਸੇ ਹੋਰ ਰਾਹੀਂ ਵੀ ਹੁੰਦਾ।
ਜੀ।
ਮੈਂ ਯਾਦ ਕਰਾ ਦੇਵਾਂ ਵੀ ਬਾਈਡਨ ਨੇ ਵੀ ਸਖਤਾਈ ਕੀਤੀ ਸੀ ਵੀ 2023 ਦੇ ਵਿੱਚ, ਜਦੋਂ ਉਹਨੇ CLP rule, ਜਿਹੜੀ ਬਾਰ ਆਪਾਂ ਕਹਿੰਦੇ ਹਾਂ, ਉਹਨੇ ਇਨੀਸ਼ੀਏਟ ਕੀਤੀ ਸੀ।
ਜੀ।
ਉਹਦਾ ਵੀ ਮਤਲਬ ਇਹੀ ਸੀ, because ਇਹ ਸਿਰਫ ਟਰੰਪ ਦਾ ਨਹੀਂ ਇਸ਼ੂ ਹੈਗਾ ਹੁਣ, ਇਹ ਇਸ਼ੂ ਦੋਵਾਂ ਪਾਰਟੀਆਂ ਦਾ ਵੀ ਇਮੀਗ੍ਰੇਸ਼ਨ ਨੂੰ ਰਿਫੋਰਮ ਕਰਨਾ ਚਾਹੁੰਦੇ ਨੇ। ਬਸ ਇੰਨਾ ਕੁ ਫਰਕ ਹੈ ਵੀ ਟਰੰਪ ਥੋੜ੍ਹਾ ਜ਼ਿਆਦਾ ਹਾਰਡ ਸਟੈਂਸ ਲੈਂਦਾ ਆ ਵੀ ਬਿਲਕੁਲ ਹੋਣੀ ਚਾਹੀਦੀ, ਤੇ ਜਿਹੜੇ ਡੈਮੋਕਰੇਟਸ ਨੇ ਉਹ ਚਾਹੁੰਦੇ ਸਿਸਟਮ ਰਿਫੋਰਮ ਹੋਵੇ, ਲੋਕਾਂ ਨੂੰ ਸੌਖਾ ਹੋ ਜਾਵੇ ਇੱਥੇ ਆਉਣਾ। ਫਿਰ ਮੈਂ ਯਾਦ ਕਰਾ ਦਵਾਂ, ਇੱਕ ਡਿਗਨਿਟੀ ਐਕਟ ਜਿਹੜਾ ਇੰਟਰੋਡਿਊਸ ਹੋਇਆ ਸੀ, ਉਹ ਹਜੇ ਵੀ ਪੈਂਡਿੰਗ ਹੈ, ਤੇ ਜੇ ਉਹ ਪਾਸ ਹੋ ਜਾਵੇ ਤਾਂ ਫਿਰ ਉਹਦੇ ਵਿੱਚ ਲੋਕਾਂ ਨੂੰ ਵਰਕ ਵੀਜ਼ੇ ਸੀ ਜਿਹੜੇ ਉਹ ਇੰਡੈਫੀਨਿਟ ਮਿਲ ਜਾਣੇ ਸੀ, ਵਿਦ 5 ਇਅਰ ਇੰਟਰਵਲ ਆ ਜਾ ਸਕਦੇ ਸੀ ਲੋਕੀ, ਹਨਾ? ਸੋ ਉਹ ਚੀਜ਼ਾਂ ਜਿਹੜੀਆਂ ਨੇ ਅਮਰੀਕਾ ਕਰ ਸਕਦਾ ਹੈ, ਉਹਦੇ ਨਾਲ ਸਾਰਿਆਂ ਨੂੰ ਸੌਖਾ ਹੋ ਜਾਊਗਾ ਆਬਵੀਅਸਲੀ। ਪਰ from policy stand point ਇਸ ਵੇਲੇ ਤਾਂ ਦੇਖੋ, ਜਿੰਨੇ ਵੀ ਵੀਜ਼ੇਸ ਹੈਗੇ ਨੇ ਨਾ, ਉਹ ਸਾਰਿਆਂ ਨੂੰ ਇੱਕ ਸ਼ੱਕ ਦੀ ਨਿਗਾਹ ਨਾਲ ਵੇਖ ਰਹੇ ਨੇ। ਹੁਣ ਤਾਂ ਇਹ ਵੀ ਕੇਸਿਸ ਸਾਹਮਣੇ ਆ ਰਹੇ ਨੇ ਵੀ ਜਿਹੜੇ ਵਿਆਹ ਕਰਾ ਕੇ, ਸੱਚਾ ਵਿਆਹ ਕਰਾ ਕੇ ਵੀ ਮੈਂ ਇੰਡੀਆ ਤੋਂ ਇੱਥੇ ਆਏ ਸੀ ਤੇ 2 ਸਾਲ ਦਾ ਗ੍ਰੀਨ ਕਾਰਡ ਮਿਲਿਆ ਸੀ, ਜਦੋਂ ਉਹਨਾਂ ਨੇ 10 ਸਾਲ ਦੇ ਗ੍ਰੀਨ ਕਾਰਡ ਦੀ ਅਪਲਾਈ ਕੀਤੀ ਤੇ ਉਹਨਾਂ ਤੋਂ ਵੀ ਹੁਣ ਪ੍ਰੂਫ ਮੰਗਣ ਲੱਗ ਗਏ ਨੇ ਉਹ ਵੀ ਤੁਹਾਨੂੰ ਸਾਬਤ ਕਰੋ ਵੀ ਤੁਹਾਡਾ ਪਹਿਲਾ ਵਿਆਹ ਸੱਚਾ ਸੀ, ਜਾਂ ਇਹ ਦਿਖਾਓ ਜਾਂ ਉਹ ਦਿਖਾਓ, ਤੇ ਕਾਫੀ ਜਿੱਦਾਂ ਰਿਕੁਆਇਰਮੈਂਟ ਵੱਧ ਗਈ ਹੈ।
ਜੀ।
ਮੈਂ ਕਿਸੇ ਨੂੰ ਡਰਾ ਨਹੀਂ ਰਿਹਾ, ਮੈਂ ਸਿਰਫ ਇੰਨਾ ਕਹਿ ਦੇਵਾਂ ਵੀ ਜਿਹੜੇ ਵੀਜ਼ੇ ਨੇ ਜਾਂ ਇਮੀਗ੍ਰੇਸ਼ਨ ਬੈਨੀਫਿਟਸ ਨੇ, ਵਨ, ਤੁਸੀਂ ਉਹਦੇ ਵਾਸਤੇ ਕੁਆਲੀਫਾਈ ਕਰਦੇ ਹੋ ਕਿ ਨਹੀਂ ਕਰਦੇ, ਟੂ, ਪੇਪਰ ਵਰਕ ਹੁਣ ਪੂਰਾ ਰੱਖੋ, because ਹੁਣ ਕਾਫੀ ਬਰੀਕੀ ਦੇ ਨਾਲ ਫਾਈਲਾਂ ਨੂੰ ਐਗਜ਼ਾਮਿਨ ਕਰਦੇ ਨੇ।
ਮੇਰੇ ਦੋ ਕੁਐਸਚਨ ਨੇ। ਮੈਂ ਪਹਿਲਾਂ ਗਾਰਡੀਅਨਸ਼ਿਪ ਵੱਲ ਜਾਣਾ ਕਿ ਇਹ ਗਾਰਡੀਅਨਸ਼ਿਪ ਹੈ ਕੀ INDERRAJ ਜੀ, ਕਿਉਂਕਿ ਹੁਣ ਕਈ ਕੇਸਿਸ ਵਿੱਚ ਬੜਾ ਸੁਣਨ ਨੂੰ ਆਇਆ ਕਿ ਅਸੀਂ ਗਾਰਡੀਅਨਸ਼ਿਪ ਦਾ ਕੇਸ ਲਗਾ ਰਹੇ ਹਾਂ, ਤੇ ਗਾਰਡੀਅਨਸ਼ਿਪ ਦੇ ਕੇਸਿਸ ਹੁੰਦੇ ਕੀ ਨੇ?
ਹੂੰ ਹੂੰ ਹਾਂਜੀ, ਦੇਖੋ, ਅਸਲ 'ਚ ਨਾ ਇਹ ਥੋੜ੍ਹਾ ਜਿਹਾ ਮਿਸਨੋਮਰ ਹੈਗਾ ਆ, because obviously ਜਦੋਂ ਬੱਚਾ 18 ਸਾਲ ਤੋਂ ਉੱਪਰ ਹੋ ਜਾਵੇ ਤਾਂ ਬਾਲਗ ਹੋ ਜਾਂਦਾ ਆ, ਉਹਦੀ ਤੁਸੀਂ ਕਸਟਡੀ ਨਹੀਂ ਲੈ ਸਕਦੇ, ਹਨਾ? ਹਾਂ, ਅਨਲੈਸ ਕੋਈ ਸਪੈਸ਼ਲ ਕੇਸ ਹੋਵੇ ਜਿੱਥੇ ਬੱਚਾ ਡਿਸੇਬਲ ਹੋਵੇ, ਗੱਲ ਹੋਰ ਆ। ਪਰ ਇੱਕ ਨੋਰਮਲ ਜਿਹੜਾ ਕੋਈ ਬੱਚਾ ਹੈਗਾ ਆ, ਜਿਹਦੀ ਕੋਈ ਮੈਂਟਲ ਡਿਸੇਬਿਲਿਟੀ ਨਹੀਂ ਹੈਗੀ, ਉਹ 18 ਸਾਲ ਤੋਂ ਬਾਅਦ ਬਾਲਗ ਨੇ ਆਬਵੀਅਸਲੀ, ਰਾਈਟ?
ਜੀ। ਹੂੰ, ਹੂੰ। ਜੀ।
ਸੋ ਪਰ ਜਿਹੜਾ ਸਪੈਸ਼ਲ, ਕਿਉਂਕਿ ਆਮ ਭਾਸ਼ਾ 'ਚ ਆਪਣੇ ਲੋਕੀ ਨੂੰ ਗਾਰਡੀਅਨਸ਼ਿਪ ਕਹਿ ਦਿੰਦੇ, ਅਸਲ 'ਚ ਗਾਰਡੀਅਨਸ਼ਿਪ ਕੇਸਿਸ ਨਹੀਂ ਹੈਗੇ, ਉਹ ਹੈਗੇ ਨੇ ਵੀ special immigrant juvenile status cases, ਹਨਾ? ਉਹ ਅਮਰੀਕਾ 'ਚ ਇੱਕ ਲਾਅ ਹੈਗਾ ਵੀ 21 ਸਾਲ ਦੀ, ਕਿਉਂਕਿ ਅਮਰੀਕਾ ਜਿਹੜੀ ਇਮੀਗ੍ਰੇਸ਼ਨ ਆ ਨਾ, ਉਹਦੇ ਵਿੱਚ ਬੱਚੇ ਦੀ ਡੈਫੀਨੇਸ਼ਨ ਜਿਹੜੀ ਉਹ 21 ਸਾਲ ਤੱਕ ਹੈ, ਰਾਈਟ?
ਜੀ। ਜੀ। ਜੀ।
ਸੋ ਉਹ ਚੀਜ਼ ਨੂੰ, ਉਹ ਡੈਫੀਨੇਸ਼ਨ ਯੂਜ਼ ਕਰਦਿਆਂ ਹੋਇਆ ਜਿਹੜਾ ਸਿਜ ਕੇਸਿਸ ਹੈਗੇ ਨੇ you know ਵੀ 21 ਸਾਲ ਤੋਂ ਪਹਿਲਾਂ ਪਹਿਲਾਂ ਕੀ ਹੁੰਦਾ ਵੀ ਜੇ ਵੀ ਤੁਹਾਡੇ ਆਬਵੀਅਸਲੀ ਤੁਸੀਂ ਤੁਹਾਡੇ ਕੋਈ ਕੇਅਰ ਕਰਨ ਵਾਲਾ ਇੱਥੇ ਨਹੀਂ ਹੈਗਾ ਜਾਂ ਤੁਹਾਡੇ ਪੇਰੈਂਟਸ ਨੇ ਤੁਹਾਨੂੰ ਅਬੈਂਡਨ ਕਰਤਾ ਜਾਂ ਅਬਿਊਜ਼ ਕਰਤਾ ਜਾਂ ਨੈਗਲੈਕਟ ਕੀਤਾ ਆ ਤੇ ਉਹਨਾਂ ਨਾਲ ਜਿਹੜੀ ਰੀਯੂਨੀਫਿਕੇਸ਼ਨ ਹੈ ਉਹ ਪੋਸੀਬਲ ਨਹੀਂ ਹੈਗੀ, ਚਾਹੇ ਉਹ ਅਮਰੀਕਾ 'ਚ ਰਹਿ ਰਹੇ ਨੇ, ਚਾਹੇ ਉਹ ਇੰਡੀਆ 'ਚ ਨੇ ਜਾਂ ਕਿਸੇ ਹੋਰ ਦੇਸ਼ 'ਚ ਨੇ।
ਹੂੰ ਹੂੰ
ਤੇ ਉਹ ਫਿਰ ਉਹਦਾ ਪਹਿਲਾ ਸਟੈਪ ਹੈ ਕਿ ਤੁਸੀਂ ਸਟੇਟ ਕੋਰਟ ਵਿੱਚ ਜਾਂਦੇ ਹੋ। ਸਟੇਟ ਕੋਰਟ ਜਿਹੜਾ ਕਿ ਉਹਨਾਂ ਕੋਲ ਪਾਵਰ ਹੈਗੀ ਹੈ ਵੀ ਉਹ ਸਿਜ ਸਟੇਟਸ ਗ੍ਰਾਂਟ ਕਰਨ ਦੀ। ਜਦੋਂ ਉਹ ਸਿਜ ਸਟੇਟਸ ਉੱਥੋਂ ਗ੍ਰਾਂਟ ਹੋ ਜਾਂਦਾ, ਜਿਹੜੇ ਉਹ ਫਿਰ ਸਟੇਟ ਕੋਰਟ ਦੇ ਆਰਡਰਸ ਨੇ, ਉਹ ਫਿਰ ਬੱਚਾ ਜਿੱਦਾਂ ਕਹਿ ਲਓ ਵੀ ਉਹ ਸੈਲਫ ਪਟੀਸ਼ਨ ਆਪਣੇ ਆਪ ਨੂੰ ਕਰਦੇ ਨੇ, I-360 file ਕਰਦੇ ਨੇ, ਜੋ ਫਿਰ ਇਮੀਗ੍ਰੇਸ਼ਨ ਕੋਲ ਜਾਂਦੀ ਹੈ।
ਹੂੰ ਹੂੰ
ਤੇ ਇਮੀਗ੍ਰੇਸ਼ਨ ਕੋਲ ਐਪਲੀਕੇਸ਼ਨ ਜਿਹੜੀ ਹੈ ਉਹ ਉਹਨਾਂ ਦੇ 21 ਸਾਲ ਤੋਂ ਪਹਿਲਾਂ, ਉਹਨਾਂ ਦੇ 21 ਸਾਲ ਪੂਰੇ ਹੋਣ ਤੋਂ ਪਹਿਲਾਂ ਪਹਿਲਾਂ ਐਪਲੀਕੇਸ਼ਨ ਉਹਨਾਂ ਕੋਲ ਫਾਈਲ ਹੋਣੀ ਹੋਣੀ ਚਾਹੀਦੀ ਹੈ, ਮਤਲਬ ਉੱਥੇ ਪਹੁੰਚੀ ਹੋਣੀ ਚਾਹੀਦੀ ਆ।
ਜੀ
ਉਸ ਤੋਂ ਬਾਅਦ ਚਾਹੇ ਉਹ 4 ਸਾਲ ਲਾਉਣ, 5 ਸਾਲ ਲਾਉਣ, 3 ਸਾਲ ਲਾਉਣ, ਡਸਨਟ ਰੀਅਲੀ ਮੈਟਰ।
ਜੀ
ਤੇ ਉਸ ਤੋਂ ਬਾਅਦ ਫਿਰ ਜੇ ਉਹ ਅਪਰੂਵਲ ਆ ਜਾਵੇ 360 ਦਾ, ਉੱਤੇ ਪ੍ਰਾਇਓਰਟੀ ਡੇਟ ਹੁੰਦੀ ਹੈ। ਉਹ ਪ੍ਰਾਇਓਰਟੀ ਡੇਟ ਤੋਂ ਬਾਅਦ ਤੁਸੀਂ ਐਡਜਸਟਮੈਂਟ ਫਾਈਲ ਕਰ ਸਕਦੇ ਹੋ, ਮੀਨਿੰਗ ਕਿ ਤੁਸੀਂ ਗ੍ਰੀਨ ਕਾਰਡ ਵਾਸਤੇ ਫਿਰ I-485 ਜਿਹੜੀ ਐਪਲੀਕੇਸ਼ਨ ਹੈ ਤੁਸੀਂ ਉਹ ਫਾਈਲ ਕਰ ਸਕਦੇ ਹੋ। ਸੋ ਇਹ ਕਾਫੀ ਲੰਬਾ ਪ੍ਰੋਸੈਸ ਹੁੰਦਾ ਹੈ ਕਿਤੇ you know ਥੋੜ੍ਹਾ ਜਿਹਾ ਇਹ ਵੀ ਮੈਂ ਦੱਸ ਦਵਾਂ ਵੀ ਕਾਫੀ ਲੋਕੀ ਪਹਿਲੀ ਸਟੇਜ 'ਤੇ ਖੁਸ਼ ਹੋ ਜਾਂਦੇ ਨੇ ਵੀ ਪਾਸ ਹੋ ਗਿਆ ਜਾਂ ਸਿਜ ਮਿਲ ਗਿਆ, ਪਰ ਉਹ ਸਿਰਫ ਸਟਾਰਟਿੰਗ ਪੁਆਇੰਟ ਆ, ਉਸ ਤੋਂ ਬਾਅਦ ਹਜੇ ਸਫ਼ਰ ਹੋਰ ਵੀ ਬਹੁਤ ਆ। ਤੇ ਪਰ ਇਨ ਅ ਨਟਸ਼ੈਲ ਸਿਜ ਕੇਸ ਜਿਹੜੇ ਨੇ ਉਹ ਇੱਦਾਂ ਦੇ ਸੀ ਜਿਹਨੂੰ ਲੋਕੀ ਗਾਰਡੀਅਨਸ਼ਿਪ ਕੇਸਿਸ ਕਹਿੰਦੇ ਨੇ। ਇਸ ਜੋ ਗਾਰਡੀਅਨਸ਼ਿਪ ਕੇਸਿਸ ਨਹੀਂ ਹੈਗੇ, ਉਹ ਸਪੈਸ਼ਲ ਕੇਸਿਸ ਨੇ ਜੋ ਕਿ ਜਿਹਦੇ ਬੇਸ 'ਤੇ ਬੱਚਾ ਜਿਹੜਾ ਆ ਉਹ ਆਪਣੇ ਆਪ ਨੂੰ ਗ੍ਰੀਨ ਕਾਰਡ ਵਾਸਤੇ ਸੈਲਫ ਪਟੀਸ਼ਨ ਕਰ ਸਕਦਾ ਆ। ਤੇ ਉਹ ਮੈਂ ਇਹ ਵੀ ਦੱਸ ਦਵਾਂ ਵੀ ਉਹ ਕਿਸੇ ਵੀ ਸਟੇਜ 'ਤੇ ਉਹ ਡਿਨਾਈ ਵੀ ਹੋ ਸਕਦਾ ਆ। ਸੋ ਇਹ ਨਾ ਸੋਚੋ ਵੀ ਜਦੋਂ ਇੱਕ ਵਾਰ ਐਪਲੀਕੇਸ਼ਨ ਚੱਲ ਗਈ ਸਭ ਸਹੀ ਹੋ ਜਾਊਗਾ। ਕਈ ਅਪਰੂਵਲ ਵੀ ਡਿਨਾਈ ਹੋ ਜਾਂਦੇ ਨੇ ਤੇ ਕਈ ਵਾਰ ਕਿ ਅਪਰੂਵ ਹੋਇਆ ਕੇਸ ਗ੍ਰੀਨ ਕਾਰਡ ਵਾਲੀ ਸਟੇਜ 'ਤੇ ਜਾ ਕੇ ਉਹ ਡਿਨਾਈ ਕਰ ਦਿੰਦੇ ਨੇ। ਸੋ ਉਹ ਜਿਹੜਾ ਹੈ ਜਦ ਤੱਕ ਕੇਸ ਪੂਰਾ ਡਨ ਨਹੀਂ ਹੁੰਦਾ, ਕਿਤੇ ਨਾ ਕਿਤੇ ਉਹ ਖਤਰਾ ਜਿਹੜਾ ਬਣਿਆ ਰਹਿੰਦਾ।
ਜੀ, ਤੇ ਦੂਜਾ ਮੇਰਾ ਕੁਐਸਚਨ ਸੀਗਾ ਇੰਦਰਾ ਜੀ, ਉਹ ਇਹ ਸੀਗਾ ਕਿ ਜਿਹੜੇ ਇਹ 17,000 ਲਾਇਸੈਂਸਸ ਦਾ ਚੱਲ ਰਿਹਾ ਵਾ ਕਿ ਕੈਲੀਫੋਰਨੀਆ ਨੂੰ ਕਿਹਾ ਜਾ ਰਿਹਾ ਕਿ ਤੁਸੀਂ ਉਹਨਾਂ ਲਾਇਸੈਂਸਸ ਨੂੰ ਕੈਂਸਲ ਕਰੋ, ਤੇ ਕੇਸ ਵੀ ਹੋਇਆ ਸੀਗਾ, ਉਹਦੇ ਤੇ ਸਟੇ ਵੀ ਲੱਗੀ ਸੀਗੀ।
ਹੂੰ ਹੂੰ।
ਹੁਣ ਇਸ ਵਕਤ ਉਹਦਾ ਅਸਲੀ ਰੰਗ ਕੀ ਹੈ? ਕੀ ਉਹ ਸਾਰੇ ਲਾਇਸੈਂਸਸ ਕੈਂਸਲ ਨੇ, ਕੀ ਉਹ ਸਟਿਲ ਡਰਾਈਵ ਕਰ ਸਕਦੇ ਨੇ, ਕਿਸ ਸਿਚੁਏਸ਼ਨ ਦੇ ਉੱਤੇ ਆ?
ਹਾਂਜੀ, ਦੇਖੋ ਇਸ ਵੇਲੇ ਨਾ ਇਹਦੀ ਕੋਈ ਕਲੈਰਿਟੀ ਨਹੀਂ ਹੈਗੀ ਕਿਉਂਕਿ ਅਲੱਗ-ਅਲੱਗ ਇਨਫੋਰਮੇਸ਼ਨ ਅਲੱਗ-ਅਲੱਗ ਚੀਜ਼ਾਂ ਤੋਂ ਆ ਰਹੀਆਂ ਨੇ। DMV ਵਾਲੇ ਕੁਝ ਹੋਰ ਕਹਿ ਰਹੇ ਨੇ, ਸਟੇਟ ਗਵਰਨਮੈਂਟ ਜਿਹੜੀ ਕੁਝ ਹੋਰ ਕਹਿ ਰਹੀ ਹੈ, ਜਿਹੜੀ ਫੈਡਰਲ ਸਰਕਾਰ ਹੈ ਉਹ ਕੁਝ ਹੋਰ ਕਹਿ ਰਹੀ ਹੈ, ਤੇ ਜਿਹੜੇ ਔਨ the ground ਜਿਹੜੇ ਅਫੈਕਟਡ ਨੇ ਬੰਦੇ ਉਹਨਾਂ ਦੇ ਵੀ ਅਲੱਗ-ਅਲੱਗ ਚੀਜ਼ਾਂ ਹੈਗੀਆਂ ਨੇ। ਪਰ ਜੋ ਸੁਣਨ 'ਚ ਇਹੀ ਆ ਰਿਹਾ ਵੀ ਕਿਉਂਕਿ ਸਟੇ ਦੋ ਅਲੱਗ-ਅਲੱਗ ਕੇਸਿਸ ਨੇ। ਇੱਕ ਤਾਂ ਜਿਹੜਾ DC circuit ਨੇ ਸਟੇ ਲਾਈ ਹੋਈ ਆ, ਉਹ ਹਜੇ ਵੀ ਉੱਥੇ ਹੀ ਆ, ਰਾਈਟ?
ਜੀ।
ਤੇ ਪਰ ਉਹ ਸਟੇ ਜਿਹੜੀ ਹੈ ਕੈਲੀਫੋਰਨੀਆ ਦੇ ਉਹ 17,000 ਨੰਬਰ ਨੂੰ ਲੈ ਕੇ ਇਫੈਕਟਿਵ ਤਾਂ ਨਹੀਂ ਹੈਗੀ because ਉਹ ਜਿਹੜਾ 17,000 ਵਾਲਾ ਸਟੇ ਵਾਲਾ ਕੰਮ ਹੈ ਉਹ ਆਡਿਟ ਦੇ ਜ਼ਰੀਏ ਉਹ ਕਰਦੇ ਪਏ ਨੇ ਤੇ ਉਹ ਸਟੇ ਉਹ ਆਡਿਟ ਤੇ ਲਾਗੂ ਨਹੀਂ ਹੁੰਦੀ। ਐਸੇ ਕਰਕੇ ਫਿਰ I think Jakara movement ਦੇ ਇੱਕ ਦੋ ਹੋਰ ਪਾਰਟੀਆਂ ਨੇ ਕੇਸ ਲਾਇਆ ਸੀ ਤੇ ਉਹਦੇ ਉੱਪਰ ਵੀ ਜੱਜਸ ਨੇ ਕਿਹਾ ਤਾਂ ਹੈ ਆ, ਪਰ DOT ਨੇ ਬਾਅਦ ਚੋਂ ਇਹ ਵੀ ਕਿਹਾ ਵੀ ਅਸੀਂ ਕੋਈ ਐਕਸਟੈਂਸ਼ਨ ਨਹੀਂ ਦਿੱਤੀ ਹੈਗੀ ਕਿਸੇ ਨੂੰ, ਤੇ ਕਿਉਂਕਿ ਅਸੀਂ ਐਕਸਟੈਂਸ਼ਨ ਨਹੀਂ ਦਿੱਤੀ ਹੈਗੀ, ਜੋ ਅਸੀਂ ਪਹਿਲੇ ਕਿਹਾ ਸੀ ਉਹ ਸਭ ਉਵੇਂ ਹੀ ਚੱਲਣਾ ਆ। ਸੋ ਉਹ ਕਿਤੇ ਨਾ ਕਿਤੇ ਟਗ ਆਫ ਵਾਰ ਜਿਹੜੀ ਹੈ between state and federal government ਹਜੇ ਵੀ ਚੱਲਦੀ ਪਈ ਹੈ ਤੇ ਉਹਦੇ ਵਿੱਚ ਨੁਕਸਾਨ ਲੋਕਾਂ ਦਾ ਹੀ ਹੋ ਰਿਹਾ because ਕਿਸੇ ਕੋਲ ਕਲੈਰਿਟੀ ਨਹੀਂ ਹੈਗੀ। ਜਿਵੇਂ ਮੈਂ ਕਿਹਾ ਕਿ ਅਲੱਗ-ਅਲੱਗ ਚੀਜ਼ਾਂ ਸੁਣਨ ਨੂੰ ਮਿਲ ਰਹੀਆਂ ਨੇ।
ਮੈਂ ਤਾਂ ਇਹੀ ਕਹੂੰਗਾ ਵੀ ਬੀ ਵੈਰੀ ਕੇਅਰਫੁਲ, ਵੀ ਹਜੇ ਕਿਸੇ ਟਰੈਪ 'ਚ ਫਾਲ ਨਾ ਕਰਿਓ, because federal ਸਰਕਾਰ ਜਿਹੜੀ ਹੈ ਉਹ ਕੈਲੀਫੋਰਨੀਆ ਦਾ ਐਗਜ਼ਾਮਪਲ ਬਣਾਉਣਾ ਚਾਹੁੰਦੀ ਹੈ ਤੇ ਉਹ ਐਗਜ਼ਾਮਪਲ ਬਣਾਉਣ ਦੇ ਚੱਕਰ 'ਚ ਕਾਫੀ ਲੋਕਾਂ ਦੇ ਲਾਇਸੈਂਸ ਵੀ ਕੈਂਸਲ ਹੋ ਰਹੇ ਨੇ ਤੇ ਕਿ you know ਕਾਫੀ ਲੋਕਾਂ ਦਾ ਵੀ ਬਹੁਤ ਨੁਕਸਾਨ ਹੋ ਰਿਹਾ, because obviously they're not able to drive or they can't really run their companies. So take information, I guess, with a grain of salt. ਆਪਾਂ ਹੋਰ ਤੇ ਫਾਲੋ ਅਪ ਕਰਾਂਗੇ, because ਮੈਂ ਵੀ ਇੱਥੇ ਫਾਲੋ ਅਪ ਕਰ ਰਿਹਾ, ਪਰ ਹਜੇ ਉਸ ਤੋਂ ਬਾਅਦ ਕੋਈ ਨਵੀਂ ਅਪਡੇਟ ਆਈ ਨਹੀਂ ਹੈਗੀ ਇਹਦੇ ਬਾਰੇ।
ਜੀ, ਬਿਲਕੁਲ। Thank you so much, Inderraj ji. Thanks for giving your time and giving all this valuable information. ਤੇ ਆਪਾਂ ਮਿਲਦੇ ਹਾਂ ਅਗਲੀ ਐਪੀਸੋਡ ਦੇ ਵਿੱਚ। ਸਤਿ ਸ੍ਰੀ ਅਕਾਲ, ਰੱਬ ਰਾਖਾ।
ਸਤਿ ਸ਼੍ਰੀ ਅਕਾਲ।